ਵਿਸ਼ਵਾਸ ਦੇ ਦੋ ਹੀ ਨਤੀਜੇ ਹੁੰਦੇ ਨੇ।
ਅੱਛਾ ਜੀ।
ਜਾਂ ਤਾਂ ਵਿਸ਼ਵਾਸ ਤਜਰਬੇ ਤੋਂ ਬਾਅਦ ਭਰੋਸੇ 'ਚ ਬਦਲ ਜੂਗਾ ਜਾਂ ਵਿਸ਼ਵਾਸ ਟੁੱਟ ਜੂਗਾ।
ਵਿਸ਼ਵਾਸ ਟੁੱਟਿਆ ਤੁਹਾਡਾ ਕਦੇ?
ਬਹੁਤ ਵਾਰੀ, ਸੈਂਕੜੇ ਵਾਰੀ।
ਤੇ ਵਿਸ਼ਵਾਸ ਤੋਂ ਆਪਾਂ ਐਕਸਪੈਕਟੇਸ਼ਨ ਰੱਖ ਸਕਦੇ ਹਾਂ?
ਨਹੀਂ।
ਠੀਕ ਹੈ।
ਫਿਰ ਕਿਉਂਕਿ ਤੁਸੀਂ ਵਿਸ਼ਵਾਸ ਕੀਤਾ, ਐਕਸਪੈਕਟੇਸ਼ਨ ਆ ਗਈ, ਆ ਜਾਂਦੀ ਹੈ।
ਬਿਲਕੁਲ ਜੀ।
ਸਾਡੇ ਦੁੱਖ ਦਾ ਕਾਰਨ ਐਕਸਪੈਕਟੇਸ਼ਨ ਬਣਦੀ ਹੈ ਫਿਰ।
ਹੁਣ ਤੁਸੀਂ ਸਾਂਝੇ ਘਰ ਤੋਂ ਕੀ ਕੀ ਵਿਸ਼ਵਾਸ ਰੱਖਿਆ ਹੋਇਆ?
ਮੈਂ ਕੋਈ ਵਿਸ਼ਵਾਸ ਨਹੀਂ ਰੱਖਦਾ, ਅੱਜ ਵੀ ਉਸੇ ਸਟੇਜ ਤੇ ਖੜਾ। ਇਹ Sanjha Ghar ਅਨਨੋਨ ਰਾਹ ਦਾ ਸਫ਼ਰ, ਅਣਜਾਣ ਰਾਹ ਦਾ ਸਫ਼ਰ ਹੈ। ਅਣਜਾਣ ਰਾਹ ਹਰ ਵਕਤ ਤਾਜ਼ਾ ਹੁੰਦਾ, ਨਵਾਂ ਹੁੰਦਾ। ਜਿੰਨੇ ਵੀ ਵੱਡੇ ਤੋਂ ਵੱਡੇ ਦੁਨੀਆ 'ਚ ਬੰਦੇ ਨੇ, ਜੇ ਤੁਸੀਂ ਉਹਨਾਂ ਨੂੰ ਪਰਸਨਲੀ ਇੰਟਰਵਿਊ ਕਰੋਗੇ, ਉਹ ਸਾਰੇ ਐਕਸੈਪਟ ਕਰਨਗੇ ਕਿ ਜੋ ਵਾਪਰਿਆ ਉਹ ਤਾਂ ਮੈਂ ਸੋਚਿਆ ਵੀ ਨਹੀਂ ਸੀ।
ਬਿਲਕੁਲ।
ਹਾਂ, ਉਹਨਾਂ 'ਚ ਇੱਕ ਗੱਲ ਵੱਖਰੀ ਸੀ, ਉਹਨਾਂ 'ਚ ਭਰੋਸਾ ਕਰਨ ਦੀ ਸ਼ਕਤੀ ਸੀ।
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।
ਸਤਿ ਸ਼੍ਰੀ ਅਕਾਲ ਜੀ, ਸਾਂਝੇ ਘਰ ਦੇ ਪੋਡਕਾਸਟ ਵਿੱਚ ਸਾਰਿਆਂ ਦਾ ਸਵਾਗਤ ਆ। ਅੱਜ ਅਸੀਂ ਗੱਲ ਕਰਾਂਗੇ ਵਿਸ਼ਵਾਸ ਬਾਰੇ। ਵਿਸ਼ਵਾਸ ਜੋ ਰੱਬ ਨਾਲ ਜੋੜਦਾ ਤੇ ਇਰਾਦਿਆਂ ਨੂੰ ਮਜ਼ਬੂਤ ਕਰਦਾ। ਸਾਡੇ ਨਾਲ ਨੇ ਚਰਨਜੀਤ ਭਾਜੀ ਸਾਂਝੇ ਘਰ ਤੋਂ, ਤੇ ਅੱਜ ਇਹਨਾਂ ਨਾਲ ਗੱਲ ਕਰਾਂਗੇ ਵਿਸ਼ਵਾਸ ਬਾਰੇ ਤੇ ਇਹ ਆਪਣੇ ਅਨੁਭਵ ਤੋਂ ਇਹਦੇ ਬਾਰੇ ਗੱਲ ਕਰਨਗੇ। ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭਾਜੀ ਵਿਸ਼ਵਾਸ ਦੀ ਗੱਲ ਕਰਨ ਲੱਗੇ ਆ। ਵਿਸ਼ਵਾਸ ਤੇ ਅਟੁੱਟ ਵਿਸ਼ਵਾਸ, ਜਿਹਦੇ ਮਜਬੂਰੀ ਕਹਿ ਸਕਦੇ ਆ ਹਨਾ, ਜਿਹਨੂੰ ਲੋਕ ਪਾਉਣ ਲਈ, ਹਾਸਲ ਕਰਨ ਲਈ ਮਤਲਬ ਕਿ ਬੇਤਹਾ ਮਿਹਨਤ ਕਰਦੇ ਨੇ, ਇਹਨਾਂ ਦੋਨਾਂ ਦੇ ਵਿੱਚ ਕੀ ਫਰਕ ਆ?
ਇਹਨੂੰ ਆਪਾਂ ਜਸ਼ਨ ਜੇ ਕਰੈਕਟ ਵਰਡ ਯੂਜ਼ ਕੀਤਾ ਜਾਵੇ, ਜਿਹੜਾ ਅਟੁੱਟ ਵਿਸ਼ਵਾਸ ਹੈ ਉਹਨੂੰ ਆਪਾਂ ਭਰੋਸਾ ਕਹਿ ਸਕਦੇ ਹਾਂ।
ਅੱਛਾ ਜੀ।
ਇਹਨੂੰ ਬਿਲਕੁਲ ਇਹ ਟੈਕਨੀਕਲ ਵੇ ਜੇ ਆਪਾਂ ਇਹਨੂੰ ਸਮਝਣਾ, ਸਮਝ ਲਓ ਮੈਂ ਤੁਹਾਡੇ ਤੇ, ਤੁਹਾਡੀ ਸੁਣੀ ਗੱਲ ਤੇ, ਕਿਸੇ ਗੱਲ ਤੇ ਵਿਸ਼ਵਾਸ ਕਰ ਲਿਆ, ਮੈਨੂੰ ਚੰਗੀ ਲੱਗੀ, ਉਹਨੂੰ ਸੁਣ ਕੇ ਮੈਂ ਕਿਸੇ ਤਜਰਬੇ 'ਚ ਪੈ ਗਿਆ।
ਬਿਲਕੁਲ। ਅੱਛਾ।
ਜੇ ਤੁਹਾਡੀ ਗੱਲ ਸਹੀ ਨਿਕਲੀ, ਤਾਂ ਉਸ ਤੋਂ ਬਾਅਦ ਉਹ ਮੇਰਾ ਵਿਸ਼ਵਾਸ ਵਿਸ਼ਵਾਸ ਨਹੀਂ ਰਹਿਣਾ, ਉਹ ਮੇਰਾ ਤੁਹਾਡੇ ਤੇ ਭਰੋਸਾ ਬਣ ਜਾਣਾ।
ਹਾਂਜੀ,
ਉਹ ਅਟੁੱਟ ਵਿਸ਼ਵਾਸ ਜਿਹਨੂੰ ਕਹਿ ਲਓ, ਭਰੋਸਾ ਕਹਿ ਲਓ, ਸਮਝ ਗਏ ਨਾ?
ਬਿਲਕੁਲ।
ਤੇ ਵਿਸ਼ਵਾਸ ਤਜਰਬੇ ਤੋਂ ਪਹਿਲਾਂ ਦੀ ਭਾਵਨਾ ਆ, ਭਰੋਸਾ ਤਜਰਬੇ ਤੋਂ ਬਾਅਦ ਦੀ ਬਣੀ ਭਾਵਨਾ ਆ।
ਅੱਛਾ।
ਹਾਂ, ਤੇ ਕਿਉਂਕਿ ਉਹ ਫਿਰ ਤੁਹਾਡੇ ਤੇ ਨਹੀਂ ਰਿਹਾ। ਹੁਣ ਤੁਹਾਡੀ ਕਹੀ, ਤੁਸੀਂ ਗੱਲ ਕਹੀ ਮੈਨੂੰ, ਤੁਹਾਡਾ ਕੋਈ ਗਿਆਨ ਸੀ, ਤੁਸੀਂ ਆਪਣੇ ਬਾਰੇ ਕੋਈ ਗੱਲ ਕਹੀ ਵੀ ਅੱਜ ਮੈਂ ਇੱਦਾਂ ਦਾ, ਮੈਂ ਆਹ ਕੰਮ ਕਰਦਾ, ਮੈਂ ਤੁਹਾਡੇ ਤੇ ਵਿਸ਼ਵਾਸ ਕੀਤਾ, ਕਿਉਂਕਿ ਮੇਰਾ ਤਾਂ ਤਜਰਬਾ ਨਹੀਂ।
ਬਿਲਕੁਲ ਜੀ।
ਵਿਸ਼ਵਾਸ ਹੁੰਦਾ ਹੈ ਕਿਸੇ ਹੋਰ ਦੀ ਗੱਲ ਤੇ ਯਕੀਨ ਕਰਨਾ, ਭਰੋਸਾ ਹੁੰਦਾ ਆਪਣੇ ਤਜਰਬੇ ਤੋਂ ਬਾਅਦ ਜੋ ਫੀਲ ਹੋਇਆ ਉਹਦੇ ਤੇ ਯਕੀਨ।
ਜੇ ਤਜਰਬਾ ਗਲਤ ਨਿਕਲ ਜਾਵੇ ਫਿਰ ਵੀ
ਫਿਰ ਵਿਸ਼ਵਾਸ ਟੁੱਟ ਜਾਂਦਾ, ਫਿਰ ਉਹ ਭਰੋਸੇ 'ਚ ਨਹੀਂ ਬਦਲੂਗਾ। ਵਿਸ਼ਵਾਸ ਦੇ ਦੋ ਹੀ ਨਤੀਜੇ ਹੁੰਦੇ ਨੇ।
ਅੱਛਾ ਜੀ।
ਜਾਂ ਤਾਂ ਵਿਸ਼ਵਾਸ ਤਜਰਬੇ ਤੋਂ ਬਾਅਦ ਭਰੋਸੇ 'ਚ ਬਦਲ ਜੂਗਾ ਜਾਂ ਵਿਸ਼ਵਾਸ ਟੁੱਟ ਜੂਗਾ।
ਵਿਸ਼ਵਾਸ ਟੁੱਟਿਆ ਤੁਹਾਡਾ ਕਦੇ?
ਬਹੁਤ ਵਾਰੀ, ਸੈਂਕੜੇ ਵਾਰੀ।
ਹੂੰ।
ਆਮ ਘਟਨਾ ਆ, ਸਾਰਿਆਂ ਦੀ ਟੁੱਟਦੇ ਨੇ।
ਅੱਛਾ।
ਤੇ ਇਹਦੇ ਵਿੱਚ ਕਨਫਿਊਜ਼ਨ ਇਹ ਆਉਂਦੀ ਹੈ ਕਿ ਜਿਵੇਂ ਧਾਰਮਿਕ ਖੇਤਰ ਲਾ ਲਓ, ਧਾਰਮਿਕ ਖੇਤਰ ਦੇ ਵਿੱਚ ਮੈਂ ਇੱਕ ਵਾਰ ਇੱਕ ਪ੍ਰੋਗਰਾਮ 'ਚ ਗਿਆ ਸੀ, ਮੈਂ ਗੱਲ ਸਾਂਝੀ ਕਰਨੀ ਚਾਹੁੰਦਾ।
ਹਾਂਜੀ। ਹੂੰ।
spiritual ਪ੍ਰੋਗਰਾਮ ਸੀ ਤੇ ਉਹਦੇ ਵਿੱਚ ਇੱਕ ਸਾਨੂੰ ਸਵਾਲ ਕਰ ਦਿੱਤਾ ਗਿਆ ਸੀ, 100-150 ਬੰਦਾ ਸੀ, ਕਿ ਧਰਮ ਦੇ ਖੇਤਰ 'ਚ ਸਭ ਤੋਂ ਨੈਗੇਟਿਵ ਚੀਜ਼ ਕੀ ਹੈ?
ਹੂੰ।
ਹੁਣ ਸਾਰੇ ਬੰਦੇ ਜਦੋਂ ਕੋਈ ਸਿਲੈਕਟਿਵ ਜੇ ਪ੍ਰੋਗਰਾਮ ਜਾਂਦੇ ਨੇ, ਉਹਨਾਂ ਨੂੰ ਇਹ ਵੀ ਵਹਿਮ ਹੁੰਦਾ ਕਿ ਮੈਨੂੰ ਕੁਝ ਪਤਾ ਹੈ।
ਹੂੰ।
ਵੱਡੇ ਵੱਡੇ ਫਿਲੋਸਫਰ ਵੀ ਸੀ, PhD ਲੋਕ ਸੀ, ਉਹਨਾਂ ਸਾਰਿਆਂ ਨੇ ਮਾਈਕ ਫੜ ਕੇ ਆਪਣੀ ਗੱਲ ਕਹੀ।
ਹਾਂਜੀ।
ਕਿਸੇ ਨੇ ਕੁਛ ਕਹਿ ਤਾ ਅੰਧ ਵਿਸ਼ਵਾਸ, ਕਿਸੇ ਨੇ ਕੁਛ, ਕਿਸੇ ਨੇ ਕੁਛ, ਕੋਈ ਵੀ ਬੰਦਾ ਇਹਦਾ ਸਹੀ ਆਨਸਰ ਨਹੀਂ ਦੇ ਸਕਿਆ।
ਹੂੰ।
ਤੇ ਜਿਨ੍ਹਾਂ ਦਾ ਸਾਡਾ ਪ੍ਰੋਗਰਾਮ ਕੰਡਕਟ ਕੀਤਾ ਸੀ, ਉਹਨਾਂ ਨੇ ਕਿਹਾ ਕਿ ਅਸਲ 'ਚ ਧਰਮ ਦੇ ਖੇਤਰ, ਸੁਣ ਕੇ ਹੈਰਾਨੀ ਵੀ ਸਾਨੂੰ ਹੋਈ।
ਅੱਛਾ ਜੀ।
ਉਹ ਕਹਿੰਦੇ ਵੀ ਧਰਮ ਦੇ ਖੇਤਰ 'ਚ ਜੇ ਕੋਈ ਸਭ ਤੋਂ ਖਤਰਨਾਕ ਚੀਜ਼ ਹੈ, ਉਹ ਹੈਗੀ ਵਿਸ਼ਵਾਸ।
ਹੂੰ। ਅੱਛਾ।
ਵੀ ਵਿਸ਼ਵਾਸ ਮਤਲਬ ਕਿਸੇ ਦੀ ਗੱਲ 'ਤੇ ਯਕੀਨ ਕਰ ਲੈਣਾ।
ਹੂੰ, ਬਿਲਕੁਲ।
ਇਹ ਤਾਂ ਅਜੇ ਪਤਾ ਨਹੀਂ ਕਿ ਉਹ ਸਹੀ ਵੀ ਕਹਿ ਰਿਹਾ, ਕਈ ਵਾਰ ਕਹਿਣ ਵਾਲੇ ਨੂੰ ਵੀ ਨਹੀਂ ਪਤਾ ਹੁੰਦੀ, ਉਹਨੂੰ ਵੀ ਨਹੀਂ ਕੋਈ ਤਜਰਬਾ ਹੁੰਦਾ।
ਹੂੰ। ਬਿਲਕੁਲ ਜੀ।
ਉਹ ਕਹਿੰਦੇ ਵੀ ਸਭ ਤੋਂ ਪੋਜ਼ੀਟਿਵ ਚੀਜ਼ ਹੁੰਦੀ ਭਰੋਸਾ। ਭਰੋਸਾ ਤੁਸੀਂ ਕਰ ਨਹੀਂ ਸਕਦੇ ਹੁੰਦੇ।
ਹੂੰ।
ਭਰੋਸਾ ਜਦੋਂ ਤੁਸੀਂ ਕਿਸੇ 'ਤੇ ਵਿਸ਼ਵਾਸ ਕਰਕੇ ਕੋਈ ਕੰਮ ਕੀਤਾ, ਉਹਦਾ ਉਹੀ ਨਿਕਲਿਆ ਜੋ ਉਹ ਕਹਿੰਦਾ ਸੀ, ਫਿਰ ਉਹ ਤੁਹਾਡਾ ਭਰੋਸਾ ਬਣ ਗਿਆ।
ਹੂੰ। ਬਿਲਕੁਲ।
ਮੇਰੇ ਖਿਆਲ 'ਚ ਕਲੀਅਰ ਹੋ ਗਿਆ ਨਾ ਇਹ?
ਹਾਂਜੀ, ਬਿਲਕੁਲ।
ਵਿਸ਼ਵਾਸ ਕਿਸੇ ਵੀ ਪ੍ਰੈਕਟੀਕਲ 'ਚ ਪੈਣ ਤੋਂ ਪਹਿਲਾਂ ਦੀ ਅਵਸਥਾ, ਵਿਸ਼ਵਾਸ ਕਰਨਾ ਪਊਗਾ, ਨਹੀਂ ਅਸੀਂ ਪ੍ਰੈਕਟੀਕਲ 'ਚ ਕਿਵੇਂ ਪਵਾਂਗੇ?
ਹੂੰ। ਹੂੰ। ਹੂੰ।
ਤੂੰ ਮੈਨੂੰ ਕੋਈ ਸ਼ਰਟ ਵੇਚਦਾ, ਤੁਸੀਂ ਕਹਿਣਾ ਭਾਜੀ ਇਹ ਬਹੁਤ ਵਧੀਆ ਕੁਆਲਿਟੀ ਹੈ, ਇਹਦੇ ਲੂੰ ਨਹੀਂ ਖੜ੍ਹੇ ਹੁੰਦੇ, ਇਹ ਖਰਾਬ ਨਹੀਂ ਹੁੰਦੀ, ਮੈਂ ਤੁਹਾਡੇ 'ਤੇ ਵਿਸ਼ਵਾਸ ਕਰ ਲਿਆ।
ਬਿਲਕੁਲ ਜੀ। ਹਾਂਜੀ। ਹੂੰ। ਅੱਛਾ ਜੀ। ਹੂੰ।
ਅੱਛਾ, ਫਿਰ ਮੈਂ ਉਹ ਲੈ ਲਈ, ਮੈਂ ਉਹ ਹੰਢਾਈ, ਹੰਢਾਉਣ ਤੋਂ ਬਾਅਦ ਬਿਲਕੁਲ ਉਹ ਸੱਚ ਨਿਕਲੀ ਜਿਵੇਂ ਤੂੰ ਮੈਨੂੰ ਕਿਹਾ ਸੀ।
ਅੱਛਾ। ਹੂੰ।
ਉਸ ਤੋਂ ਬਾਅਦ ਜੋ ਮੇਰਾ ਤੇਰੇ ਪ੍ਰਤੀ ਭਾਵਨਾ ਬਣ ਗਈ, ਉਹਨੂੰ ਭਰੋਸਾ ਕਹਿ ਸਕਦਾ ਕਿ ਹੁਣ ਮੈਨੂੰ ਭਰੋਸਾ ਇਸ ਬੰਦੇ 'ਤੇ, ਜੋ ਇਹ ਕਹਿੰਦਾ ਹੈ ਸੱਚ ਕਹਿੰਦਾ।
ਹੂੰ। ਬਿਲਕੁਲ। ਅੱਛਾ।
ਸੋ ਭਰੋਸੇ ਤੇ ਵਿਸ਼ਵਾਸ ਦੇ ਵਿੱਚ ਬਹੁਤ ਜ਼ਮੀਨ ਅਸਮਾਨ ਦਾ ਫਰਕ ਹੈ।
ਹੂੰ।
ਵਿਸ਼ਵਾਸ ਨੇ ਜੇ ਟੈਸਟ ਜਦੋਂ ਹੋ ਕੇ ਸਹੀ ਨਿਕਲਣਾ, ਫਿਰ ਉਹ ਭਰੋਸਾ ਬਣ ਜਾਂਦਾ।
ਦੇ ਵਿੱਚ ਬਣੇ।
ਬਿਲਕੁਲ।
ਮੈਂ ਇੱਕ ਚੀਜ਼ ਦੇਖਦਾ ਸੀਗਾ ਵੀ ਵਿਸ਼ਵਾਸ ਲੋਕ ਕਰਦੇ ਅੱਜ ਕੱਲ੍ਹ ਬਹੁਤ ਨੇ, ਪਰ ਉਹ ਦੇਖਾ ਦਿਖਾਈ ਦੇ ਵਿੱਚ ਵੀ ਹੋ ਗਏ। ਕਈ ਵਾਰ ਇਨਫ ਨੌਲੇਜ ਨਹੀਂ ਹੁੰਦੀ ਉਹ ਚੀਜ਼ ਦੇ ਬਾਰੇ, ਪਰ ਫਿਰ ਵੀ ਉਹ ਚੀਜ਼ ਦੇ ਉੱਤੇ ਵਿਸ਼ਵਾਸ ਕਰ ਲੈਣਾ ਕਿ ਇਹ ਸਹੀ ਗੱਲ ਆ।
ਦੇਖੋ ਜੀ, ਇਹ ਟੈਲੈਂਟ ਆ। ਮੈਂ ਇਹ ਗੱਲ ਕਹੂੰਗਾ, ਮੈਂ ਇਹਦੇ ਨਾਲ ਵੀ ਐਗਜ਼ਾਮਪਲ ਨਾਲ ਇੱਕ ਗੱਲ ਦੱਸਦਾ।
ਹਾਂਜੀ।
ਕਾਫੀ ਸਾਲ ਪੁਰਾਣੀ ਗੱਲ ਹੈ ਕਿ ਕਿਸੇ ਬੰਦੇ ਨੂੰ ਅਸੀਂ ਮਿਲੇ, ਕੋਈ ਪ੍ਰਾਪਰਟੀ ਦਾ ਕੰਮ ਸੀ।
ਹਾਂਜੀ।
ਉਹਦੀਆਂ ਗੱਲਾਂ ਸੁਣ ਕੇ ਸਾਨੂੰ ਵਿਸ਼ਵਾਸ ਬਣ ਰਿਹਾ ਸੀ ਅਤੇ ਕਾਫੀ ਵੱਡੀ ਅਮਾਊਂਟ ਅਸੀਂ ਉਹਨੂੰ ਦੇਣੀ ਸੀ ਅਤੇ ਗੱਡੀ 'ਚ ਬੈਠੇ ਹਾਂ ਅਜੇ, ਅਤੇ ਉਹਨੂੰ ਮੈਂ ਇਹ ਗੱਲ ਕਹੀ ਕਿ ਤੂੰ ਮੈਨੂੰ ਜਿਹੜੀ ਗੱਲ ਕਹਿ ਰਿਹਾ ਉਹ ਮੈਨੂੰ ਜੱਚਦੀ ਹੈ, ਇਹ ਸੱਚ ਆ ਜਾਂ ਨਹੀਂ ਇਹ ਮੈਨੂੰ ਪਤਾ ਨਹੀਂ।
ਹੂੰ। ਹੂੰ। ਜੀ। ਜੀ। ਹੂੰ।
ਅਤੇ ਚਲੋ ਜੀ, ਉਹ ਕਹਿਣ ਲੱਗਾ ਭਾਜੀ ਤੁਸੀਂ ਇੱਕ ਵਾਰ ਵਿਸ਼ਵਾਸ ਕਰਕੇ ਤੇ ਵੇਖੋ, ਅਕਸਰ ਵੀ ਕਹਿੰਦੇ ਨਾ ਸਾਰੇ।
ਬਿਲਕੁਲ ਜੀ।
ਤੇ ਬਾਅਦ ਜਦੋਂ ਅਸੀਂ ਉਹ 'ਤੇ ਵਿਸ਼ਵਾਸ ਕਰ ਲਿਆ, ਵਿਸ਼ਵਾਸ ਕਰਕੇ ਜਿਹੜੇ ਮੈਂ ਘਰ ਨੂੰ ਤੁਰਿਆ, ਮੇਰੇ ਨਾਲ ਬੰਦਾ ਬੈਠਾ ਕਹਿੰਦਾ ਭਾਜੀ ਬਈ ਗੱਲ ਵੱਡੀ ਹੈ, ਤੁਸੀਂ ਮੈਨੂੰ ਲੱਗਦਾ ਵਿਸ਼ਵਾਸ ਬਹੁਤ ਵੱਡਾ ਕਰ ਲਿਆ।
ਹੂੰ। ਅੱਛਾ ਜੀ।
ਮੈਨੂੰ ਆਖਿਆ ਯਾਰ ਵੀ ਰੱਬ ਨੇ ਉਹਨੂੰ ਨਾ, ਕੁਦਰਤ ਨੇ ਕੋਈ ਟੈਲੈਂਟ ਬਖਸ਼ਿਆ ਕਿ ਮੈਨੂੰ ਮੈਂ 100 ਵਾਰ ਸੋਚਣ ਤੋਂ ਬਾਅਦ ਵੀ ਕੋਈ ਸ਼ੰਕਾ ਨਹੀਂ ਆਈ।
ਹੂੰ। ਅੱਛਾ ਜੀ।
ਵੀ ਹੁਣ ਦੋਏ ਗੱਲ ਕਹਿੰਦਾ ਹੁਣ ਕੀ ਹੋਊ ਜੇ ਰਿਸਕ? ਮੈਂ ਕਿਹਾ ਹੁਣ ਇਹ ਹੋਊਗਾ ਵੀ ਜਾਂ ਤਾਂ ਇਹ ਵਿਸ਼ਵਾਸ ਆਪਣਾ ਭਰੋਸੇ 'ਚ ਬਦਲੂਗਾ, ਜਾਂ ਫਿਰ ਜੇ ਵਿਸ਼ਵਾਸ ਟੁੱਟਿਆ ਮੈਂ ਇਹ ਕਬੂਲੂੰਗਾ ਵੀ ਯਾਰ ਇਹਦੇ ਵਰਗਾ ਤਾਂ ਟੈਲੈਂਟ ਠੱਗ ਵੀ ਕੋਈ ਨਹੀਂ ਜਿਹੜਾ ਇੰਨਾ ਮੇਰਾ ਵਿਸ਼ਵਾਸ ਬਣਾ ਗਿਆ।
ਹੂੰ। <laughs> ਹਾਂਜੀ।
ਕਿਉਂਕਿ ਇਹ ਡਿਵਾਈਸਸ ਨੇ ਜਿਹੜੀਆਂ ਆਪਾਂ ਨੂੰ ਇੱਕ ਦੂਜੇ ਨਾਲ ਜੋੜਦੀਆਂ ਨੇ।
ਬਿਲਕੁਲ ਜੀ।
ਯਾਰ ਇਹ ਬੜੀਆਂ ਇੰਪੋਰਟੈਂਟ ਨੇ।
ਹੂੰ। ਵਿਸ਼ਵਾਸ ਮੇਰੇ ਹਿਸਾਬ ਨਾਲ ਇੱਕ ਵਾਰ ਆਪਾਂ ਕਹਿ ਸਕਦੇ ਹਾਂ ਵੀ ਐਨਰਜੀ ਵੀ ਜੋੜਦਾ ਇਹ ਚੀਜ਼ ਨਾਲ ਕਿ ਪੋਜ਼ੀਟਿਵ ਐਨਰਜੀ ਆ ਰਹੀ ਆ ਉਹ ਬੰਦੇ ਤੋਂ ਕਿ ਨੈਗੇਟਿਵ।
ਬਿਲਕੁਲ। ਦੇਖੋ ਜਦੋਂ ਸਾਡੇ ਦੇਖੋ ਸਮਝ ਦਾ ਲੈਵਲ, ਕਈ ਵਾਰੀ ਜਦੋਂ ਅਸੀਂ ਨਾਦਾਨ ਹੁੰਦੇ ਹਾਂ ਜਾਂ ਸਾਡੀ ਹਾਲਤ ਇਹੋ ਜਿਹੀ ਆ ਵੀ ਸਾਨੂੰ ਕੋਈ ਫੂਕ ਛਕਾ ਦੇਵੇ ਵੀ ਭਾਜੀ ਤੁਸੀਂ ਤਾਂ ਆਏ ਹੋ ਜੇ ਉਹ, ਇਹ ਵੀ ਹੁੰਦਾ ਨਾ, ਸਾਡਾ ਵੀ ਤਾਂ ਲੈਵਲ ਉਨਾ ਕੁ ਹੁੰਦਾ।
ਹੂੰ। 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 ਬਿਲਕੁਲ। ਬਿਲਕੁਲ ਜੀ।
ਉਹਦੀ ਵਜ੍ਹਾ ਨਾਲ ਆਪਾਂ ਕਿਸੇ 'ਤੇ ਵਿਸ਼ਵਾਸ, ਤੁਹਾਡੇ ਵਿਸ਼ਵਾਸ ਦਾ ਬੇਸ ਕੀ ਹੈ, ਹੈ ਨਾ?
ਹੂੰ।
ਕਈ ਵਾਰ ਜਦੋਂ ਕੋਈ ਬੰਦਾ, ਇਹ ਤਾਂ ਹੈ ਨਹੀਂ, ਮੈਂ ਇਹ ਗੱਲ ਕਹੂੰਗਾ ਕਿ ਵਿਸ਼ਵਾਸ ਕੀਤੇ ਬਿਨਾਂ ਜ਼ਿੰਦਗੀ ਨਹੀਂ ਚੱਲ ਸਕਦੀ।
ਬਿਲਕੁਲ। ਹੂੰ।
ਔਰ ਵਿਸ਼ਵਾਸ ਕਰਨ ਤੋਂ ਸਾਨੂੰ ਡਰਨਾ ਨਹੀਂ ਚਾਹੀਦਾ।
ਠੀਕ ਹੈ ਜੀ।
ਮੇਰੇ ਫਾਦਰ ਸਾਹਿਬ ਕਹਿੰਦੇ ਹੁੰਦੇ ਸੀ ਕਿ ਜੇ ਤੁਸੀਂ ਵਿਸ਼ਵਾਸ ਨਹੀਂ ਕਰੇਂਗੇ, ਭਰੋਸਾ ਨਹੀਂ ਕਰੇਂਗੇ,
ਹੂੰ। ਹੂੰ।
ਤੁਹਾਡੀ ਜ਼ਿੰਦਗੀ ਡਰੂ ਦੀ ਜ਼ਿੰਦਗੀ ਬਣ ਜਾਊਗੀ, ਤੁਸੀਂ ਡਰਨ ਵਾਲੇ ਮਨੁੱਖ ਬਣ ਜਾਏਂਗੇ।
ਅੱਛਾ ਜੀ। ਹੂੰ।
ਕਿਉਂਕਿ ਜਿੰਨੀ ਦੇਰ ਤੱਕ ਤੁਸੀਂ ਕਿਸੇ 'ਤੇ ਵਿਸ਼ਵਾਸ ਨਹੀਂ ਕਰਦੇ, ਤਜਰਬਾ ਨਹੀਂ ਕਰਦੇ, ਤੁਹਾਨੂੰ ਪਤਾ ਕਿਵੇਂ ਲੱਗੂ ਵੀ ਇਹ ਸੱਚ ਆ ਜਾਂ ਝੂਠ, ਹੈ ਨਾ?
ਹੂੰ। ਬਿਲਕੁਲ। ਬਿਲਕੁਲ।
ਹੁਣ ਜੇ ਤੁਸੀਂ ਮੰਨ ਲਓ ਵਿਸ਼ਵਾਸ ਨਾ ਕਰਕੇ, ਜੋ ਸਿਆਣਪ ਆਪਾਂ ਨੂੰ ਕਈ ਵਾਰ ਮਾਂ ਬਾਪ ਵੀ ਕਹਿ ਦਿੰਦੇ ਨੇ ਵੀ ਕਿਸੇ 'ਤੇ ਵਿਸ਼ਵਾਸ ਨਾ ਕਰੀਂ, ਮੰਨ ਲਓ ਉਹ ਉਹਨੂੰ ਕਿਸੇ ਨੁਕਸਾਨ ਤੋਂ ਬਚਾ ਗਏ, ਪਰ ਵਿਸ਼ਵਾਸ ਕਰਨ ਨਾਲ ਕਈ ਵਾਰ ਵੱਡਾ ਫਾਇਦਾ ਵੀ ਹੁੰਦਾ, ਰਿਸਕ ਤਾਂ ਅਵੇਲੇਬਲ ਹੁੰਦਾ।
ਹਾਂਜੀ। ਹੂੰ। ਹੂੰ। ਬਿਲਕੁਲ ਜੀ। ਬਿਲਕੁਲ ਜੀ। ਬਿਲਕੁਲ।
ਅਤੇ ਮੈਂ ਆਪਣੇ ਫਾਦਰ ਸਾਹਿਬ ਨੂੰ ਯਾਦ ਕਰੂੰਗਾ ਜੀ,
ਹੂੰ।
ਉਹ ਕਹਿੰਦੇ ਹੁੰਦੇ ਸੀ ਕਿ ਦੇਖੋ, ਉਹ ਭਰੋਸੇ ਦੀ ਗੱਲ ਕਰਦੇ ਹੁੰਦੇ ਸੀ।
ਹੂੰ।
ਉਹ ਕਹਿੰਦੇ ਹੁੰਦੇ ਸੀ ਕਿ ਜਿਹੜਾ ਤੁਸੀਂ ਕਿਸੇ 'ਤੇ ਭਰੋਸਾ ਕਰਦੇ ਹੋ, ਵਿਸ਼ਵਾਸ ਕਰਦੇ ਹੋ, ਐਕਚੁਅਲ 'ਚ ਇਹਨੂੰ ਜੀਸਸ ਕ੍ਰਾਈਸਟ ਨੇ ਕਿਹਾ ਟਰਸਟ is God.
ਹੂੰ। ਹੂੰ।
ਉਹ ਕਿਉਂ ਕਿਹਾ? ਉਹ ਕਹਿੰਦਾ ਉਹ ਤੁਸੀਂ ਨਹੀਂ ਕਰਦੇ, ਉਹ ਤੁਹਾਨੂੰ ਫੀਲ ਹੁੰਦਾ ਤਾਂ ਹੀ ਕਰਦੇ ਹੋ ਨਾ।
ਬਿਲਕੁਲ, ਉਹ ਰੱਬ ਕਰਾਉਂਦਾ। ਬਿਲਕੁਲ ਜੀ।
ਵੀ ਇਹਦੇ 'ਚ ਡਰਿਆ ਨਾ ਕਰੋ, ਇਹ 'ਚ ਵੱਧ ਤੋਂ ਵੱਧ ਤੁਹਾਡਾ ਨੁਕਸਾਨ ਕੀ ਹੋਊਗਾ?
ਹੂੰ।
ਤੁਹਾਡੀ ਕੋਈ ਧਨ ਦੌਲਤ ਚਲ ਜਾਊਗੀ, ਤੁਹਾਡਾ ਕੋਈ ਫਾਈਨੈਂਸ਼ੀਅਲ ਨੁਕਸਾਨ ਹੋ ਜੂ, ਜਾਂ ਤੁਹਾਡੀ ਕੋਈ ਬੇਇੱਜ਼ਤੀ ਹੋ ਜੂਗੀ ਨਜਾਇਜ਼ ਤੁਸੀਂ ਕਿਸੇ ਬੰਦੇ ਕਰ ਲਿਆ।
ਬਿਲਕੁਲ।
ਇਹ 50-50 ਹੈ, ਪਰ ਇਹ ਵੀ ਤਾਂ ਹੋ ਸਕਦਾ ਕਿ ਉਹ ਬੰਦਾ ਅਸਲੀ ਹੋਵੇ।
ਬਿਲਕੁਲ ਜੀ।
ਹਮੇਸ਼ਾ ਕਹਿੰਦੇ ਸੀ ਕਿਤੇ ਐਂ ਸੋਚ ਨਹੀਂ ਬਣਾਉਣੀ ਚਾਹੀਦੀ ਕਿ ਤੁਸੀਂ ਹੀ ਇਕੱਲੇ ਧਰਤੀ 'ਤੇ ਇਮਾਨਦਾਰ ਹੋ, ਤੁਹਾਡੇ ਨਾਲੋਂ ਜ਼ਿਆਦਾ ਇਮਾਨਦਾਰ ਲੋਕ ਵੀ ਤਾਂ ਹੋ ਸਕਦੇ ਨੇ।
ਬਿਲਕੁਲ।
ਪਰ ਉਹ ਕਦੇ ਵੀ ਤੁਸੀਂ ਆਪਣੇ ਮਨ ਨਾਲ ਸੋਚ ਕੇ ਨਹੀਂ ਇਹਦਾ ਰਿਜ਼ਲਟ ਕੱਢ ਸਕਦੇ, ਤੁਹਾਨੂੰ ਇਸ ਪ੍ਰੈਕਟੀਕਲ 'ਚ ਪੈਣਾ ਪਊਗਾ, ਇਹ ਰਿਸਕ ਤੁਹਾਨੂੰ ਲੈਣਾ ਪਊਗਾ।
ਅੱਛਾ ਜੀ।
ਮੈਂ ਅੱਜ ਉਹਨਾਂ ਨੂੰ ਯਾਦ ਕਰ ਰਿਹਾ ਕਿ ਵੱਡਾ ਜਿਗਰਾ ਸੀ ਉਹਨਾਂ ਦਾ, ਕਿੰਨੇ ਧੋਖੇ ਉਹਨਾਂ ਨੇ ਜ਼ਿੰਦਗੀ 'ਚ ਖਾਧੇ ਤੇ ਉਹ ਕਦੇ ਡੋਲੇ ਨਹੀਂ ਸੀ।
ਹਾਂਜੀ।
ਰੀਸੋ ਰੀਸ ਮੈਂ ਵੀ ਕਰੇ। ਮੈਂ ਮਹਿਸੂਸ ਕਰਦਾ ਕਿ ਮੈਨੂੰ ਤਾਂ ਪੇਨ ਹੋਈ ਜਦੋਂ ਭਰੋਸੇ ਟੁੱਟੇ, ਪੇਨ ਹੋਈ।
ਅੱਛਾ। ਬਿਲਕੁਲ।
ਉਹਨਾਂ ਦਾ ਜਿਗਰਾ ਵੱਡਾ ਸੀ, ਉਹ ਇਤਰਾਜ਼ ਨਹੀਂ ਸੀ ਕਰਦੇ। ਉਹ ਕਹਿੰਦੇ ਸੀ ਮੈਂ ਇਹਦੇ 'ਚ ਕੀ ਲੈਣਾ ਦੇਣਾ, ਭਰੋਸਾ ਜੇ ਪਰਮਾਤਮਾ ਤਾਂ ਪਰਮਾਤਮਾ ਹੀ ਦੇਖੋ, ਤੇ ਪਰਮਾਤਮਾ ਨੇ ਦੇਖਿਆ ਵੀ।
ਅੱਛਾ।
ਸੈਂਕੜੇ ਐਗਜ਼ਾਮਪਲਾਂ ਨੇ। ਪਰ ਜਦੋਂ ਉਹਨਾਂ ਚੀਜ਼ਾਂ ਨੂੰ ਹੁਣ ਉਹਨਾਂ ਦੀ, ਪਰ ਹਮ ਹੀ ਮੇਰਾ ਅੰਦਰੋਂ ਇਹੀ ਭਰਦਾ ਕਿ ਨਹੀਂ, ਵਿਸ਼ਵਾਸ ਤੇ ਕਰਨਾ, ਜੇ ਵਿਸ਼ਵਾਸ ਆ ਰਿਹਾ ਤੇ ਵਿਸ਼ਵਾਸ ਕਰਨਾ ਚਾਹੀਦਾ। ਵਿਸ਼ਵਾਸ ਕੀਤੇ ਬਿਨਾਂ ਸਾਡੀ ਜ਼ਿੰਦਗੀ ਅੱਗੇ ਨਹੀਂ ਤੁਰ ਸਕਦੀ।
ਅੱਛਾ ਜੀ। ਤੁਸੀਂ ਆਪਦੇ ਫਾਦਰ ਸਾਹਿਬ ਦੀ ਕਿਹੜੀ ਗੱਲ ਨੂੰ ਮਿਸ ਕਰ ਰਹੇ ਹੋ?
ਮੈਨੂੰ ਬਹੁਤ ਥੋੜ੍ਹਾ ਸਮਾਂ ਜਿਉਣ ਦਾ ਮੌਕਾ ਮਿਲਿਆ। ਜੇ ਤੁਸੀਂ ਹੈਰਾਨ ਰਹੇਂਗੇ ਹੋ ਕਿ ਮੈਨੂੰ ਲੱਗਦਾ ਮੈਂ ਆਪਣੀ ਜ਼ਿੰਦਗੀ ਦੇ ਕੁੱਲ 10 ਮਹੀਨੇ ਉਹਨਾਂ ਨਾਲ ਗੁਜ਼ਾਰੇ ਨੇ। ਬਹੁਤ ਛੋਟਾ ਸੀ ਮੈਂ।
ਅੱਛਾ ਜੀ।
ਮੈਂ ਮਿਸ ਕਰਦਾ ਕਿ ਮੈਨੂੰ ਉਹਨਾਂ ਨਾਲ ਹੋਰ ਜਿਉਣ ਦਾ ਮੌਕਾ ਮਿਲਦਾ, ਜਾਂ ਉਹ ਆਪਣੇ ਨਾਲ ਰੱਖ ਕੇ ਮੈਨੂੰ ਇਹਨਾਂ ਧੋਖੇ ਧੜੀਆਂ ਦੇ ਤਜਰਬੇ ਕਰਾ ਜਾਂਦੇ। ਜੇ ਧੋਖਾ ਹੋਵੇ ਤਾਂ ਉਹਨੂੰ ਡੀਲ ਕਿਵੇਂ ਕਰਨਾ। ਆਪਾਂ ਜਦੋਂ ਟੁੱਟਦੇ ਹਾਂ ਕਿਸੇ 'ਤੇ ਭਰੋਸਾ ਕਰਕੇ, ਉਹ ਜਿਹੜੀ ਪੇਨ 'ਚੋਂ ਆਪਾਂ ਗੁਜ਼ਰਦੇ ਹਾਂ, ਅਤੇ ਉਸ ਵੇਲੇ ਤੁਸੀਂ ਮਾਂ ਬਾਪ ਦਾ ਸਹਾਰਾ ਹੀ, ਕਿਉਂਕਿ ਮਾਂ ਬਾਪ ਤਾਂ ਤੁਹਾਨੂੰ ਕਦੇ ਦੂਰ ਪਰੇ ਨਹੀਂ ਕਰਦਾ।
ਬਿਲਕੁਲ। ਬਿਲਕੁਲ ਜੀ।
ਜੇ ਉਹਨਾਂ ਦਾ ਕੋਈ ਤਜਰਬਾ ਸੀ ਜ਼ਿੰਦਗੀ ਦਾ ਤਾਂ ਹੀ ਉਹ ਗੱਲ ਕਹਿ ਰਹੇ ਸੀ।
ਸਹੀ ਗੱਲ ਹੈ।
ਇੱਕ ਤਜਰਬੇਕਾਰ ਬੰਦੇ ਕੋਲ ਤੁਸੀਂ ਬਹਿੰਦੇ ਹੋ, ਤੁਹਾਨੂੰ ਉਸ ਦੁੱਖ 'ਚੋਂ ਝੱਟ ਬਾਹਰ ਲੈ ਆਉਂਦਾ।
ਹਾਂਜੀ।
ਮੈਂ ਇਕੱਲਾ ਨਹੀਂ ਮਿਸ ਕਰਦਾ, ਮੈਂ ਇੰਨੀਆਂ ਕਹਾਣ, ਮੈਂ ਉਹ ਬੰਦਾ ਜੀ ਜਿਹੜਾ ਆਪਣੇ ਫਾਦਰ ਸਾਹਿਬ ਨਾਲ ਸਿਰਫ 10 ਮਹੀਨੇ ਗੁਜ਼ਾਰੇ ਨੇ, ਉਹਨਾਂ ਦੇ 10 ਘੰਟੇ ਬੋਲ ਸਕਦਾ। ਉਹ ਸਾਰੀਆਂ ਘਟਨਾਵਾਂ ਮੇਰੇ ਨਾਲ ਸਿੱਧੀਆਂ ਨਹੀਂ ਹੋਈਆਂ, ਕਿੰਨੇ ਲੋਕਾਂ ਨੇ ਉਹਨਾਂ ਬਾਰੇ ਬਹੁਤ ਕੁਝ ਦੱਸਿਆ। ਸੋ ਇਹ ਜਿਹੜਾ ਮੈਟਰ ਆ, ਮੈਂ ਆਪਣੀ ਜ਼ਿੰਦਗੀ 'ਚ ਬਹੁਤ ਇਹਨੂੰ ਰੱਖਦਾ ਕਿ ਮੇਰੀ ਜ਼ਿੰਦਗੀ 'ਚ ਵੀ ਫਾਦਰ ਸਾਹਿਬ ਦੀ ਤਰ੍ਹਾਂ ਹਜ਼ਾਰਾਂ ਧੋਖੇ ਹੋਏ, ਪਰ ਉਹ ਧੋਖਿਆਂ ਨੇ ਮੇਰਾ ਫਿਰ ਭਰੋਸਾ ਨਹੀਂ ਤੋੜਿਆ, ਉਹ ਤੋੜ ਨਹੀਂ ਸਕੇ।
ਅੱਛਾ ਜੀ।
ਬੜੇ ਚੰਗੇ ਵੀ ਨਿਕਲੇ, ਜਿਹੜੇ ਚੰਗੇ ਨਿਕਲੇ ਉਹ ਵੀ ਭਰੋਸੇ ਨਾਲ ਹੀ ਪਤਾ ਲੱਗੇ, ਬੜੇ ਇਹੋ ਜਿਹੇ ਵੀ ਨਿਕਲੇ ਜਿਨ੍ਹਾਂ ਨੇ ਭਰੋਸਾ ਤੋੜਿਆ।
ਬਿਲਕੁਲ।
ਪਰ ਕੋਈ ਵੀ ਭਰੋਸਾ ਤੋੜਨ ਵਾਲਾ ਅੱਜ ਤੱਕ ਮੇਰਾ ਨੁਕਸਾਨ ਨਹੀਂ ਕਰ ਸਕਿਆ, ਉਹ ਆਪਣੇ ਨੁਕਸਾਨ ਕਰਾ ਕੇ ਗਿਆ।
ਅੱਛਾ ਜੀ।
ਉਹ ਕਿਉਂ? ਕਿਉਂਕਿ ਜਦੋਂ ਆਪਾਂ ਭਰੋਸੇ 'ਚ ਪੈਂਦੇ ਹਾਂ, ਆਪਣੀਆਂ ਫੀਲਿੰਗਸ ਇੱਕ ਦੂਜੇ ਨਾਲ ਜੁੜਦੀਆਂ ਨੇ, ਤੁਸੀਂ ਆਪਣੇ ਅੰਦਰ ਦੂਸਰੇ ਦੇ ਪ੍ਰੇਮ 'ਚ ਪੈ ਕੇ ਉਹਦੇ ਲਈ ਬਹੁਤ ਵੱਡਾ ਸੋਚਣ ਲੱਗ ਜਾਂਦੇ ਹੋ।
ਬਿਲਕੁਲ।
ਉਸ ਬੰਦੇ ਨੂੰ ਨਹੀਂ ਪਤਾ ਹੁੰਦਾ।
ਬਿਲਕੁਲ।
ਅਤੇ ਜੇ ਤੁਸੀਂ ਕਿਸੇ ਬੰਦੇ ਨੂੰ ਬਹੁਤ ਵੱਡੀ ਚੀਜ਼ ਦੇਣ ਨੂੰ ਤਿਆਰ ਹੋ, ਉਹ ਤੁਹਾਡਾ ਇਨ ਬਿਟਵੀਨ ਭਰੋਸਾ ਤੋੜ ਜਾਵੇ, ਇਹਦਾ ਮਤਲਬ ਤੁਹਾਡਾ ਤਾਂ ਬਚ ਗਿਆ।
ਬਿਲਕੁਲ।
ਉਹ ਤਾਂ ਭਰੋਸਾ ਖਤਮ ਹੋ ਗਿਆ।
ਹਾਂ, ਇਸ ਕਰਕੇ ਪਰ ਇਹਦੇ ਵਿੱਚ ਇੱਕ ਐਗਜ਼ਿਸਟੈਂਸ਼ੀਅਲ ਲਾ ਵੀ ਕੰਮ ਕਰਦਾ। ਮੈਨੂੰ ਇਹ ਪਤਾ ਕਿ ਸੱਚੇ ਫਾਦਰ ਸਾਹਿਬ ਇੱਕ ਹੋਰ ਗੱਲ ਕਹਿੰਦੇ ਹੁੰਦੇ ਸੀ, ਜੇ ਤੁਹਾਡਾ ਭਰੋਸਾ ਸੱਚਾ ਫਿਰ ਤੁਹਾਡੇ ਭਰੋਸੇ ਦਾ ਨੁਕਸਾਨ ਨਹੀਂ ਹੋ ਸਕਦਾ।
ਹੂੰ। ਹਾਂਜੀ। ਹੂੰ।
ਜੇ ਤੁਹਾਡਾ ਭਰੋਸਾ ਕਹਿਣ ਨੂੰ ਭਰੋਸਾ ਸੀ ਪਰ ਅੰਦਰੋਂ ਉਹਨਾਂ ਭਰੋਸਾ ਨਹੀਂ ਸੀ, ਫਿਰ ਉਹ ਨੁਕਸਾਨ ਕਰ ਸਕਦਾ।
ਹੂੰ। ਕੁਛ ਹੋਰ ਸੀ।
ਉਹ ਕਹਿੰਦੇ ਹੁੰਦੇ ਸੀ ਅਸਲ ਸੱਚਾ ਭਰੋਸਾ ਪਰਮਾਤਮਾ ਹੀ ਹੁੰਦਾ, ਪਰਮਾਤਮਾ ਨੂੰ ਕੋਈ ਬੇਵਕੂਫ ਨਹੀਂ ਬਣਾ ਸਕਦਾ।
ਅੱਛਾ ਜੀ। ਹੂੰ।
ਅਰੇ ਮੈਂ ਕਹੂੰਗਾ ਕਿ ਸੈਂਕੜੇ ਘਟਨਾਵਾਂ ਮੇਰੀ ਜ਼ਿੰਦਗੀ 'ਚ ਨੇ ਜਿੱਥੇ ਸੱਚਾ ਭਰੋਸਾ ਆਇਆ, ਜੇ ਕਿਸੇ ਨੇ ਉਹਨੂੰ ਤੋੜਿਆ ਤਾਂ ਉਹ ਆਪਣੇ ਨੁਕਸਾਨ ਕਰਾ ਕੇ ਗਿਆ, ਮੇਰਾ ਨਹੀਂ।
ਬਿਲਕੁਲ ਜੀ। ਹੂੰ। ਹੂੰ। ਅੱਛਾ ਜੀ। ਜਿਵੇਂ ਧੋਖਿਆਂ ਦੀ ਤੁਸੀਂ ਗੱਲ ਕਰਦੇ ਹੋ, ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਵੀ ਵਿਸ਼ਵਾਸ ਬੰਦੇ ਨੂੰ ਕਿੰਨਾ ਕੁ ਸਟਰੋਂਗ ਕਰ ਦਿੰਦਾ?
ਦੇਖੋ, ਵਿਸ਼ਵਾਸ ਤੋਂ ਬਿਨਾਂ ਤਾਂ ਐਨਰਜੀ ਹੈ ਨਹੀਂ।
ਅੱਛਾ ਜੀ।
ਹੁਣ ਆਪਾਂ ਅੱਜ ਦੋਨੋਂ ਬੈਠੇ ਹਾਂ, ਸਾਡੇ 'ਚ ਕੋਈ ਇੱਕ ਦੂਜੇ ਪ੍ਰਤੀ ਭਰੋਸਾ ਜਿਹੜਾ ਬਿਲਟ ਅਪ ਹੋ ਰਿਹਾ ਐਵਰੀ ਡੇ, ਉਹੀ ਸਾਨੂੰ ਇੱਕ ਦੂਜੇ ਨਾਲ ਜੋੜ ਰਿਹਾ।
ਹਾਂਜੀ। ਹਾਂਜੀ। ਬਿਲਕੁਲ ਜੀ।
ਜੇ ਇਹ ਨਹੀਂ ਹੋਊਗਾ, ਐਨਰਜੀ ਕੀ ਹੋਊ ਸਾਡੇ ਵਿੱਚ?
ਹੂੰ। Negative.
Negative energy.
ਬਿਲਕੁਲ।
ਨੈਗੇਟਿਵ ਐਨਰਜੀ 'ਚ ਰਹਿ ਕੇ ਤੁਸੀਂ ਕੀ ਆਊਟਪੁੱਟ ਕੱਢ ਲੈਂਗੇ? ਇਸ ਕਰਕੇ ਡਰਨਾ ਨਹੀਂ ਚਾਹੀਦਾ।
ਬਿਲਕੁਲ।
ਮੈਂ ਕਹੂੰਗਾ ਜਦੋਂ ਟੁੱਟ ਗਿਆ ਤਾਂ ਟੁੱਟ ਗਿਆ, ਉਦੋਂ ਆਪਣੇ ਰਸਤੇ ਵੱਖ ਕਰ ਲਓ।
ਹੂੰ। ਬਿਲਕੁਲ। ਹੂੰ।
ਪਰ ਬਿਨਾਂ ਵਜ੍ਹਾ ਤੋਂ ਸ਼ੱਕ ਕਰਨੀ ਵੀ, ਬੁੱਧ ਪੁਰਸ਼ ਕਦੇ ਵੀ ਸ਼ੱਕ ਨੂੰ ਰਿਕਮੈਂਡ ਨਹੀਂ ਕਰਦੇ।
ਸਹੀ ਗੱਲ। ਹੂੰ।
ਉਹ ਕਹਿੰਦੇ ਅਲਰਟ ਹੋਣਾ, ਅਲਰਟ ਹੋਣਾ।
ਹੂੰ। ਹੂੰ।
ਅਲਰਟ ਹੋਣ ਦਾ ਮਤਲਬ ਹੋਇਆ ਵੀ ਸ਼ੱਕ ਉਨੀ ਦੇਰ ਤੱਕ ਵੈਲਿਡ ਆ, ਤੁਸੀਂ ਆਪਣੇ ਆਪ ਤੇ ਵੀ ਸ਼ੱਕ ਕਰੋ
ਅੱਛਾ ਜੀ।
ਕਿ ਜੋ ਮੈਨੂੰ ਫੀਲ ਹੋ ਰਿਹਾ, ਕਿਤੇ ਮੇਰਾ ਹੰਕਾਰ ਤਾਂ ਨਹੀਂ, ਕਿਤੇ ਮੇਰੀ ਕਮਜ਼ੋਰੀ ਤਾਂ ਨਹੀਂ, ਕਿਤੇ ਮੇਰਾ ਡਰ ਤਾਂ ਨਹੀਂ।
ਹੂੰ। ਹੂੰ। ਹੂੰ।
ਕਿਸੇ ਤੇ ਸ਼ੱਕ ਹੋ ਰਿਹਾ, ਡਰ ਚ ਕਰਕੇ ਵੀ ਹੋ ਰਿਹਾ।
ਬਿਲਕੁਲ ਜੀ।
ਤੇ ਜੇ ਤਾਂ ਸ਼ੱਕ ਕਰਨਾ ਫਿਰ ਦੋਏ ਪਾਸੇ ਕਰੋ, ਉਹਦੇ ਨਾਲ ਤੁਹਾਡੀ ਜਿਹੜਾ ਉਹ ਸ਼ੱਕ ਆ ਉਹ ਅਲਰਟਨੈਸ 'ਚ ਬਦਲ ਜਾਂਦਾ। ਕਿਉਂਕਿ ਸ਼ੱਕ ਹੁੰਦਾ ਹੈ ਕਿ ਤੁਸੀਂ ਆਲਰੇਡੀ ਕਿਸੇ ਬਾਰੇ ਕੋਈ ਓਪੀਨੀਅਨ ਬਣਾ ਲਿਆ, ਜੱਜਮੈਂਟ ਕਰਕੇ ਬਣਾ ਲਿਆ, ਪਰ ਉਹ ਓਪੀਨੀਅਨ ਕਿੰਨੀ ਕੁ ਤਾਕਤ ਰੱਖਦਾ ਜਿਹਦਾ ਕੋਈ ਤਜਰਬਾ ਹੀ ਨਹੀਂ ਹੈ ਜੀ, ਹੈ ਨਾ।
ਬਿਲਕੁਲ। ਬਿਲਕੁਲ। ਆਪਾਂ ਰੋਜ਼ ਦੀ ਰੂਟੀਨ ਦੇ ਵਿੱਚ ਵਿਸ਼ਵਾਸ ਨੂੰ ਕਿਵੇਂ ਜੀ ਸਕਦੇ ਹਾਂ?
ਦੇਖੋ ਜੀ, ਮੈਂ ਇਹ ਗੱਲ ਕਹੂੰਗਾ ਕਿ ਹਰ ਇੱਕ ਤਜਰਬਾ ਤੁਹਾਨੂੰ ਵਾਈਜ਼ ਬਣਾ ਕੇ ਜਾਂਦਾ ਹੈ, ਡੇਲੀ ਲਾਈਫ ਦਾ ਹੋਵੇ।
ਹੂੰ। ਚਾਹੇ ਉਹ ਡੇਲੀ ਲਾਈਫ ਦਾ ਹੀ ਹੋਵੇ।
ਤੁਸੀਂ ਇੱਕ ਜ਼ਿੰਦਗੀ ਜਿਉਂਦੇ ਹੋ, ਉਹਦੇ ਤੁਹਾਡੇ ਰੋਜ਼ ਤਜਰਬੇ ਹੁੰਦੇ ਨੇ।
ਹੂੰ। ਬਿਲਕੁਲ।
ਉਹ ਤਜਰਬੇ ਇੱਕੋ ਕੰਮ ਕਰਦੇ ਨੇ, ਉਹ ਤੁਹਾਡੇ ਭਰਮ ਨੂੰ ਤੋੜਦੇ ਨੇ।
ਹੂੰ।
ਜੇ ਤੁਸੀਂ ਆਪਣੀ ਲਾਈਫ ਦੇ ਪ੍ਰਤੀ, ਆਪਣੇ ਪ੍ਰਤੀ ਜਾਗਦੇ ਹੋ, ਤੁਸੀਂ ਆਪਣੇ ਆਪ ਨੂੰ ਰੋਜ਼ ਇਵੈਲੂਏਟ ਕਰਦੇ ਹੋ ਕਿ ਇਸ ਗੱਲ ਬਾਰੇ ਮੈਂ ਆਹ ਸੋਚਦਾ ਸੀ ਪਰ ਸੱਚ ਆਹ ਨਿਕਲਿਆ, ਇਹਦਾ ਮਤਲਬ ਇੰਨਾ ਮੈਂ ਭੁਲੇਖੇ ਸੀ, ਉਹ ਤੁਹਾਡੇ ਆਪਣੇ ਵੱਲ ਨੂੰ ਗੱਲ ਆ ਗਈ ਨਾ।
ਹੂੰ। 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 ਬਿਲਕੁਲ। ਬਿਲਕੁਲ।
ਉਹ ਜਿਹੜੀ ਇਵੈਲੂਏਸ਼ਨ ਤੁਸੀਂ ਕਰਦੇ ਹੋ ਜਾਂ ਚੇਂਜ ਤੁਸੀਂ ਫੀਲ ਕਰਦੇ ਹੋ ਕਿ ਮੇਰਾ ਆਪਣਾ ਮਾਈਂਡ ਇਸ ਅਵਸਥਾ 'ਚ ਆ, ਇੰਨੀ ਕੁ ਉਹਦੀ ਕੈਪੇਬਿਲਿਟੀ ਆ, ਇੰਨਾ ਕੁ ਸੱਚ ਨੂੰ ਜਾਣ ਰਿਹਾ, ਇੰਨਾ ਕੁ ਇਲੂਜ਼ਨ 'ਚ ਆ।
ਹਾਂਜੀ। ਹੂੰ।
ਆਪਣੇ ਇਲੂਜ਼ਨ ਨੂੰ ਜਿੰਨਾ ਦੂਰ ਕਰਦੇ ਜਾਓਗੇ, ਅਗੇਨ ਗੱਲ ਫੇਰ ਆ ਗਈ ਕਿ ਜੋ ਤੁਹਾਡੀ ਆਪਣੀ ਅੱਜ ਦੀ ਹੋਣ ਦੀ ਅਵਸਥਾ, ਤੁਸੀਂ ਉਦੋਂ ਉੱਪਰ ਤਾਂ ਜਾ ਨਹੀਂ ਸਕਦੇ।
ਹੂੰ। ਬਿਲਕੁਲ। ਬਿਲਕੁਲ ਜੀ।
ਜੇ ਤੁਸੀਂ ਭਰਮ 'ਚ ਵੀ ਹੋ, ਜਿੰਨਾ ਚਿਰ ਉਹ ਭਰਮ ਟੁੱਟਦਾ ਨਹੀਂ, ਤੇ ਫਿਰ ਤੇ ਭਰਮ ਤੋਂ ਬਾਹਰ ਆਏਂਗੇ ਨਾ।
ਹੂੰ। ਬਿਲਕੁਲ।
ਭਰਮ ਕਾਹਦੇ ਨਾਲ ਟੁੱਟੂਗਾ? ਜੇ ਕਿਸੇ ਤੇ ਭਰੋਸਾ ਕਰੇਂਗੇ ਹੋ, ਜੇ ਭਰੋਸਾ ਵਿਸ਼ਵਾਸ ਸਹੀ ਸਾਬਤ ਹੋ ਗਿਆ, ਤੁਸੀਂ ਵਾਈਜ਼ ਸਾਬਤ ਹੋ ਗਏ।
ਹੂੰ। ਹੂੰ। ਹੂੰ।
ਜੇ ਨਾ ਸਾਬਤ ਹੋ, ਤੁਹਾਨੂੰ ਪਤਾ ਲੱਗ ਗਿਆ ਕਿ ਇਹ ਮੇਰਾ ਭਰਮ ਸੀ, ਇਹ ਮੇਰੀ ਮਿਸਟੇਕ ਸੀ।
ਹੂੰ। ਬਿਲਕੁਲ।
ਜੇ ਤੁਸੀਂ ਇਸ ਐਟੀਟਿਊਡ ਨਾਲ ਲਾਈਫ ਜਿਉਂਦੇ ਹੋ ਤਾਂ ਮੈਨੂੰ ਲੱਗਦਾ ਹੈ ਇਹ ਜਿਹੜੀ ਪੇਨ ਹੈ ਭਰੋਸੇ ਦੀ, ਪਿਆਰ ਦੀ, ਮੁਹੱਬਤ ਦੀ, ਇਹ ਪੇਨ ਤੁਹਾਨੂੰ ਐਸੀ ਭੱਠੀ ਦੇ ਵਿੱਚ ਨਿਖਾਰਦੀ ਹੈ ਤੇ ਹੌਲੀ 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 ਤੁਸੀਂ ਨਿਰਲੇਪ ਹੁੰਦੇ ਜਾਂਦੇ ਹੋ।
ਹੂੰ। ਹੂੰ। ਆਪਾਂ ਵਿਸ਼ਵਾਸ ਨੂੰ ਇੱਕ ਸੁਪਨੇ ਵਾਂਗੂ ਕਹਿ ਸਕਦੇ ਹਾਂ।
ਬਿਲਕੁਲ, ਕਿਉਂਕਿ ਸੁਪਨਾ ਹੀ ਹੁੰਦਾ।
ਹੂੰ।
ਜਦੋਂ ਵਿਸ਼ਵਾਸ ਟੁੱਟਦਾ, ਸੁਪਨਾ ਵੀ ਤਾਂ ਟੁੱਟਦਾ ਨਾ, ਉਵੇਂ ਲੱਗਦਾ ਹੈ ਤੇ ਸੁਪਨੇ ਵਰਗਾ ਹੀ ਹੁੰਦਾ ਹੈ।
ਹੂੰ। ਬਿਲਕੁਲ ਜੀ। ਹੂੰ। ਹੂੰ।
ਜਦੋਂ ਸਾਡੀ ਉਹ ਅਵਸਥਾ ਹੀ ਨਹੀਂ ਅਜੇ ਆਈ ਕਿ ਜਿਹੜੀ ਚੀਜ਼ ਜੋ ਹੈ ਅਸੀਂ ਉਹਨੂੰ ਉਹੀ ਦੇਖ ਸਕੀਏ, ਇਹ ਅਵਸਥਾ ਤਾਂ ਆ ਨਹੀਂ ਸਕਦੀ।
ਹੂੰ। ਬਿਲਕੁਲ।
ਜ਼ਿੰਦਗੀ ਦੇ ਤਜਰਬੇ ਕਰਾਂ ਬਿਨਾਂ ਆਜੂ। ਦੋ ਆਪਸ਼ਨਾਂ ਨੇ, ਜਾਂ ਤਾਂ ਡਟ ਕੇ ਮੈਦਾਨੇ ਜੰਗ 'ਚ ਡਟੇ ਰਹੋ ਵੀ ਕਈ ਜਗ੍ਹਾ 'ਤੇ ਅਸੀਂ ਗਲਤ ਸਾਬਤ ਹੋਵਾਂਗੇ, ਕਿਤੇ ਅਸੀਂ ਸਹੀ ਵੀ ਸਾਬਤ ਹੋਵਾਂਗੇ, ਜਾਂ ਡਰ ਕੇ ਹਰ ਇੱਕ 'ਤੇ ਸ਼ੱਕ ਕਰਨੀ ਸ਼ੁਰੂ ਕਰ ਦਿਓ, ਫਿਰ ਡਰ ਜਾਵਾਂਗੇ ਜ਼ਿੰਦਗੀ 'ਚ, ਫਿਰ ਹੀਰੇ ਵੀ ਨਹੀਂ ਲੱਭਣੇ।
ਹੂੰ। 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 ਬਿਲਕੁਲ। ਹੂੰ।
ਕਬੀਰ ਸਾਹਿਬ ਦਾ ਇੱਕ ਦੋਹਾ ਹੈ, ਮੈਨੂੰ ਬੜਾ ਯਾਦ ਆਉਂਦਾ ਹੁੰਦਾ। ਉਹ ਕਹਿੰਦੇ, ਮਤਲਬ ਮੈਂ ਭੁੱਲ ਜਾਂਦਾ ਕਈ ਵਾਰ ਉਹਨੂੰ, ਉਹ ਕਹਿੰਦੇ ਨੇ ਵੀ ਜਿਹੜਾ ਅਸਲੀ ਗਿਆਨ ਹੈ ਉਹ ਗਹਿਰੇ ਪਾਣੀ 'ਚ ਮਿਲਣਾ ਜਾ ਕੇ।
ਹੂੰ। ਹੂੰ। ਬਿਲਕੁਲ।
ਕੋਈ ਵੀ ਮੇਰੀ ਉਹ ਆਪਣੇ ਆਪ ਨੂੰ ਸੰਬੋਧਨ ਕਰਦੇ ਨੇ, ਜਿਨ ਖੋਜਾ, ਆ ਮੇਰੇ ਯਾਦ ਆ ਗਿਆ, ਜਿਨ ਖੋਜਾ ਤਿਨ ਪਾਇਆ ਗਹਿਰੇ ਪਾਣੀ ਪੈਠ।
ਹੂੰ। ਹੂੰ। ਅੱਛਾ ਜੀ।
ਜਿਨ੍ਹਾਂ ਨੇ ਖੋਜਿਆ ਉਹਨਾਂ ਨੇ ਪਾਇਆ, ਪਰ ਕਿਵੇਂ?
ਹੂੰ।
ਚੁੱਭੀ ਡੀਪ ਪਾਈ।
ਗਹਿਰੇ ਪਾਣੀ।
ਕਹਿੰਦੇ ਮੈਂ ਬੌਰੀ ਡੂਬਣ ਡਰੀ ਰਹੀ ਕਿਨਾਰੇ ਬੈਠ। ਵੀ ਮੈਂ ਪਾਗਲ ਡੁੱਬਣ ਤੋਂ ਡਰ ਦੇ ਚੱਕਰ 'ਚ ਕਿਨਾਰੇ ਤੇ ਬੈਠਾ ਰਹਿ ਗਿਆ,
ਅੱਛਾ ਜੀ। ਹੂੰ। <laughs> ਅੱਛਾ ਜੀ।
ਹੈ ਨਾ।
ਹਾਂਜੀ, ਬਿਲਕੁਲ।
ਤੋ ਇੱਕ ਆਪਣੇ ਹੁਣ ਮਾਡਰਨ ਸ਼ਬਦ ਹੈ, ਉਹਨੂੰ ਕਹਿੰਦੇ ਨੇ ਰਿਸਕ ਲੈ ਲੈਣਾ ਚਾਹੀਦਾ, ਕੈਲਕੂਲੇਟਡ ਰਿਸਕ, ਹੈ ਨਾ।
ਹੂੰ, ਕੈਲਕੂਲੇਟਡ।
ਇਹ ਠੀਕ ਹੈ, ਸਿਆਣਪ ਦੀ ਗੱਲ ਹੈ, ਮੈਂ ਵੀ ਹਾਮੀ ਇਹਦੇ ਵਿੱਚ ਕਿ ਚਲੋ ਕੈਲਕੂਲੇਟਡ ਰਿਸਕ ਲੈ ਕੇ ਭਰੋਸਾ ਕਰ ਲਓ, ਬਈ ਭਰੋਸਾ ਕਰ ਰਹੇ ਆ ਇਹਦੇ 'ਚ ਵੱਧ।
ਬਿਲਕੁਲ। ਬਿਲਕੁਲ। ਅੱਛਾ ਜੀ।
ਮੈਂ ਕਹਿ ਰਿਹਾ ਉਹਨਾਂ ਕਿ ਇਹਦੇ 'ਚ ਜੇ ਕਿਸੇ ਵੀ ਸਿਚੁਏਸ਼ਨ 'ਚ ਪੈ ਰਹੇ ਹੋ, ਪੂਰਾ ਤੁਹਾਨੂੰ ਪਤਾ ਨਹੀਂ, ਇੰਨਾ ਕੁ ਕੈਲਕੂਲੇਟਰ ਰੱਖ ਲਓ ਵੀ ਇਹਦੇ ਕੈਲਕੂਲੇਟ ਕਰ ਲਓ ਵੀ ਇਹਦੇ 'ਚ ਆਹ ਲਾਸ ਹੋ ਸਕਦਾ, ਕੀ ਮੈਂ ਲਾਸ ਝੱਲਣ ਲਈ ਰਾਜੀ ਹਾਂ।
ਹੂੰ। ਹੂੰ।
ਕਈ ਵਾਰ ਮਨ ਰਾਜੀ ਕਹਿ ਦਿੰਦਾ ਪਰ ਰਾਜੀ ਹੁੰਦਾ ਨਹੀਂ, ਜਦੋਂ ਲਾਸ ਹੁੰਦਾ ਉਹਨੂੰ ਪੇਨ ਹੁੰਦੀ ਹੈ।
ਬਿਲਕੁਲ। ਪੇਨ ਹੁੰਦੀ ਹੈ, ਕਈ ਵਾਰ ਲਾਸ ਵੀ ਵੱਡਾ ਹੋ ਸਕਦਾ।
ਸੋ ਇਹ ਹਾਂ, ਇਹ ਹੋ ਸਕਦੀ ਆ। ਸੋ ਜ਼ਿੰਦਗੀ ਹੈ ਇਹ। ਮੈਂ ਇਹ ਕਹੂੰਗਾ ਕਿ ਨਹੀਂ, ਭਰੋਸਾ ਕਰਕੇ ਹੀ ਜ਼ਿੰਦਗੀ ਜਿਉਈ ਜਾ ਸਕਦੀ ਆ।
ਹੂੰ।
ਭਰੋਸਾ ਕਰਕੇ ਹੀ ਤੁਹਾਨੂੰ ਪਤਾ ਲੱਗਣਾ ਹੈ ਕਿ ਜੋ ਤੁਸੀਂ ਸੋਚਦੇ ਹੋ ਸਹੀ ਵੀ ਹੈਗਾ ਕਿ ਨਹੀਂ। ਭਰੋਸੇ ਤੋਂ ਬਿਨਾਂ ਜ਼ਿੰਦਗੀ ਨਹੀਂ ਤੁਰਨੀ, ਸਟਾਪ ਲੱਗ ਜੂਗਾ।
ਬਿਲਕੁਲ। ਬਿਲਕੁਲ। ਬਿਲਕੁਲ।
ਹਾਂ, ਕੁਦਰਤ ਦਾ ਇੱਕ ਮੈਂ ਜ਼ਰੂਰ ਕਹੂੰਗਾ ਕਿ ਸਿਸਟਮ ਹੈ ਕਿ ਜਦੋਂ ਵੀ ਕਿਤੇ ਉਹ ਤੁਹਾਡੇ ਕਿਤੇ ਧੋਖਾ ਦਵਾਉਂਦੀ ਹੈ ਤੇ ਨਾਲ ਦੀ ਨਾਲ ਨਵੇਂ ਦਰਵਾਜ਼ੇ ਵੀ ਖੋਲ੍ਹਦੀ ਹੈ, ਨਵੀਂ ਵਿਜ਼ਡਮ ਵੀ ਦਿੰਦੀ ਹੈ।
ਅੱਛਾ ਜੀ। ਜਿਵੇਂ ਵਿਸ਼ਵਾਸ ਦਾ ਦੂਜਾ ਨਾਮ ਭਰੋਸਾ। ਹੂੰ।
ਵਿਸ਼ਵਾਸ ਤਜਰਬੇ 'ਚ ਸਹੀ ਨਿਕਲਿਆ, ਭਰੋਸਾ ਬਦਲ ਗਿਆ।
ਹੂੰ। ਭਰੋਸਾ ਪਿਆ।
ਵਿਸ਼ਵਾਸ, ਭਰੋਸਾ ਇੱਕ ਐਕਸਪੈਰੀਮੈਂਟ ਤੋਂ ਪਹਿਲਾਂ ਦੀ ਅਵਸਥਾ।
ਹੂੰ। ਹੂੰ।
ਇਵੇਂ ਹੀ ਇੱਕ ਹੋਰ ਦੱਸ ਦਿੰਦਾ ਇਹਦੇ ਵਿੱਚ ਰਿਲੇਟਡ ਗੱਲ ਕਿ ਉਹ ਬੜੀ ਇੰਪੋਰਟੈਂਟ ਆ, ਉਹ ਹੈਗੀ ਹੈ ਚਿੰਤਨ ਤੇ ਮਨਨ।
ਹੂੰ। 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 ਅੱਛਾ ਜੀ।
ਕਿਸੇ ਵੀ ਤਜਰਬੇ 'ਚ ਪੈਣ ਤੋਂ ਪਹਿਲਾਂ ਉਹਦੇ ਬਾਰੇ ਵਿਚਾਰ ਕਰਨੀ, ਉਹਦੇ ਬਾਰੇ ਸੋਚਣਾ, ਉਹਦੇ ਬਾਰੇ ਫੀਲ ਕਰਨਾ, ਇਹ ਚਿੰਤਨ।
ਹੂੰ। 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 ਅੱਛਾ ਜੀ।
ਤੇ ਪਰ ਫਿਰ ਉਹ ਤਜਰਬਾ ਹੋ ਜਾਂਦਾ।
ਹੂੰ।
ਉਹ ਤਜਰਬੇ ਤੋਂ ਬਾਅਦ ਫਿਰ ਉਹਦੇ ਬਾਰੇ ਵਿਚਾਰ ਕਰਨੀ, ਉਹਨੂੰ ਮਨਨ ਕਹਿੰਦੇ ਨੇ।
ਉਹ ਐਕਸਪੀਰੀਅੰਸ ਤੋਂ ਬਾਅਦ।
ਹਾਂ, ਫਿਰ ਉਹਨੂੰ ਪਤਾ ਲੱਗੂਗਾ ਵੀ ਮੈਂ ਸੋਚਦਾ ਆ ਸੀ, ਹੋਇਆ ਆ, ਇੱਥੇ ਮੈਂ ਇਲੂਜ਼ਨ ਸੀ, ਇੱਥੇ ਮੈਂ ਸਹੀ ਸੀ।
ਹੂੰ। ਹੂੰ। ਹੂੰ।
ਉਹ ਮਨਨ ਅਸਲੀ ਰਿਜ਼ਲਟ ਦੇ ਦਊਗਾ। ਆਮ ਤੌਰ ਤੇ ਗਲਤੀ ਇਹ ਹੁੰਦੀ ਹੈ ਵੀ ਚਿੰਤਨ ਤਾਂ ਬਹੁਤ ਜ਼ਿਆਦਾ, ਐਕਸਪੀਰੀਅੰਸ ਤੋਂ ਬਾਅਦ ਮਨਨ ਨਹੀਂ ਹੁੰਦਾ।
ਬਿਲਕੁਲ ਜੀ। ਹੂੰ।
ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਮੰਨੇ ਕੀ ਗਤੀ ਕਹੀ ਨਾ ਜਾਏ, ਜੇ ਕੋ ਕਹੇ ਪਿੱਛੇ ਪਛਤਾਏ।
ਅੱਛਾ, ਪਿੱਛੇ। ਹਾਂਜੀ।
ਹਾਂ, ਕਾਗਜ਼ ਕਲਮ ਨਾਲ ਲਿਖਣ ਹਾਰ, ਮੰਨੇ ਕਾ ਕਰਨ ਵਿਚਾਰ।
ਬਿਲਕੁਲ।
ਉਹ ਤਾਂ ਵਿਚਾਰਾਂ ਉੱਥੇ ਸਿਰਾ ਲੱਗ ਗਿਆ ਨਾ ਕਿ ਤੁਹਾਡਾ ਤਜਰਬਾ ਹੀ ਹੋ ਗਿਆ, ਤੁਸੀਂ ਉਹਦੇ ਬਾਰੇ ਸੋਚਣਾ ਹੁਣ।
ਹੂੰ। ਹੂੰ।
ਸੋ ਹੁਣ ਤੁਹਾਡਾ ਮੈਰਿਜ ਹੋਣੀ ਹੈ, ਹੁਣ ਉਹ ਮੈਰਿਜ ਬਾਰੇ ਇਸ ਵੇਲੇ ਜੋ ਵੀ ਆ ਚਿੰਤਨ ਹੈ, ਜੋ ਆਪਾਂ ਸੋਚਦੇ ਹਾਂ, ਆਪਾਂ ਮੈਰਿਜ ਕੀ ਕਰਨਾ ਚਾਹੁੰਦੇ ਹਾਂ, ਆਪਾਂ ਨੂੰ ਕੋਈ ਫੀਲ ਹੁੰਦਾ ਕਿ ਉੱਥੇ ਆਹ ਕਰਾਂਗੇ, ਆਹ ਫੀਲ ਹੋਊਗਾ।
ਹੂੰ। ਬਿਲਕੁਲ। ਹੂੰ।
ਅਸਲ ਵਿੱਚ ਇਹਦੇ ਨਾਲੋਂ ਵੀ ਜ਼ਿਆਦਾ ਇੰਪੋਰਟੈਂਟ ਹੈਗਾ ਕਿ ਉਹ ਮੈਰਿਜ ਦੇ ਪ੍ਰੋਗਰਾਮ ਤੋਂ ਬਾਅਦ ਬੈਠਣਾ ਜਾਂ ਆਪਣੇ ਆਪ ਨਾਲ ਬੈਠਣਾ, ਫਿਰ ਦੇਖਣਾ ਕਿ ਓਕੇ ਯਾਰ ਮੈਨੂੰ ਇੰਝ ਲੱਗਦਾ ਸੀ ਪਰ ਹੋਇਆ ਇੱਦਾਂ।
ਹੂੰ। ਹੂੰ।
ਕਈ ਗੱਲਾਂ ਤੁਹਾਡੇ ਸੋਚਣ ਤੋਂ ਵੱਧ ਹੋਣਗੀਆਂ, ਕਈ ਗੱਲਾਂ ਤੁਹਾਡੇ ਸੋਚਣ ਤੋਂ ਘੱਟ ਹੋਣਗੀਆਂ, ਕਈ ਗੱਲਾਂ 'ਚ ਤੁਸੀਂ ਟੋਟਲੀ ਪਾਏਂਗੇ ਮੈਂ ਬੜਾ ਇਲੂਜ਼ਨ ਸੀਗਾ, ਕਈ ਗੱਲਾਂ 'ਚ ਲੱਗੂਗਾ ਕਿ ਯਾਰ ਇੱਥੇ ਮੈਂ ਸਹੀ ਸੀ।
ਬਿਲਕੁਲ। ਹੂੰ। ਹੂੰ।
ਇਹ ਤੁਹਾਡਾ ਫਿਰ ਗਿਆਨ ਬਣਦਾ।
ਅੱਛਾ ਜੀ।
ਇਸ ਕਰਕੇ ਮਨਨ ਬਹੁਤ ਇੰਪੋਰਟੈਂਟ ਹੈ।
ਹੂੰ।
ਐਵੇਂ ਵਿਸ਼ਵਾਸ ਹੈ, ਵਿਸ਼ਵਾਸ ਕਰਨ ਵੇਲੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਗੱਲ ਕਰ ਰਹੇ ਹੋ, ਮੈਂ ਤੁਹਾਡੇ 'ਤੇ ਭਰੋਸਾ ਕਰ ਰਿਹਾ।
ਹੂੰ। ਹੂੰ।
ਰਾਈਟ।
ਬਿਲਕੁਲ।
ਆਪਣੇ ਸੋਸ਼ਲ ਮੀਡੀਆ 'ਚ ਤੁਸੀਂ ਮੈਨੂੰ ਕੁਝ ਗੱਲਾਂ ਕਹੀਆਂ, ਆਪਾਂ ਉਹ 'ਤੇ ਭਰੋਸਾ ਵਿਸ਼ਵਾਸ ਕੀਤਾ, ਉਹਨੂੰ ਆਪਾਂ ਪ੍ਰੈਕਟੀਕਲ ਰੂਪ 'ਚ ਲੈ ਕੇ ਆਏ, ਉਹ ਤੋਂ ਬਾਅਦ ਆਪਣਾ ਰਿਜ਼ਲਟ ਆਇਆ,
ਹਾਂਜੀ। ਹੂੰ। ਬਿਲਕੁਲ। ਬਿਲਕੁਲ।
ਉਹ ਭਰੋਸਾ ਬਿਲਟ ਕਰਦਾ।
ਬਿਲਕੁਲ ਜੀ।
ਵਿਸ਼ਵਾਸ ਸਾਨੂੰ ਤਜਰਬੇ 'ਚ ਲੈ ਕੇ ਜਾਂਦਾ, ਤਜਰਬਾ ਉਹਨੂੰ ਭਰੋਸੇ 'ਚ ਬਦਲਦਾ।
ਹੂੰ। ਬਦਲ। ਜਦੋਂ ਤੁਸੀਂ Sanjha Ghar ਸ਼ੁਰੂ ਕੀਤਾ ਸੀ, ਉਦੋਂ ਤੁਸੀਂ ਕੀ ਵਿਸ਼ਵਾਸ ਕੀਤਾ ਸੀਗਾ, ਕੀ ਤੁਹਾਨੂੰ ਭਰੋਸਾ ਲੱਗਿਆ ਇਹਦੇ ਵਿੱਚੋਂ ਤੇ ਰਿਜ਼ਲਟ ਕੀ ਨਿਕਲਿਆ ਇਹਦੇ ਬਾਅਦ?
ਹਾਂ, ਇਹਦੇ ਵਿੱਚ ਜਗਨ ਮੈਂ ਕਹੂੰਗਾ ਕਿ ਸਾਡੀ ਜ਼ਿੰਦਗੀ ਦੇ ਤਜਰਬਿਆਂ 'ਚ ਅਸੀਂ ਇਸ ਸਟੇਜ 'ਤੇ ਪਹੁੰਚੇ ਹੋਏ ਸੀਗੇ ਕਿ ਇਹ ਇੱਕ ਅਣਜਾਣ ਰਾਹ ਦਾ ਸਫ਼ਰ ਹੈ, ਇਹਦੇ ਬਾਰੇ ਸੋਚਿਆ ਨਹੀਂ ਜਾ ਸਕਦਾ।
ਹੂੰ। ਹੂੰ। ਅੱਛਾ ਜੀ।
ਇਹੀ ਕਾਮਨ ਕੁਐਸਚਨ ਸਾਨੂੰ ਸਾਰੇ ਲੋਕ ਕਰਦੇ ਨੇ। ਅੱਜ Sanjha Ghar ਨੇ ਇੱਕ ਰੂਪ ਲਿਆ।
ਹੂੰ।
ਰੂਪ ਬੜਾ ਖੂਬਸੂਰਤ ਹੈ।
ਹਾਂਜੀ।
ਆਪਾਂ ਸਾਰੇ ਇਹਦੇ ਵਿੱਚ ਬਲੈਸਡ ਫੀਲ ਕਰਦੇ ਹਾਂ।
ਬਿਲਕੁਲ ਜੀ।
ਕਿੰਨੇ ਖੂਬਸੂਰਤ ਲੋਕਾਂ ਨਾਲ ਆਪਾਂ ਨੂੰ ਮੌਕਾ ਮਿਲਿਆ ਜਿਉਣ ਦਾ ਨਾ, ਕਿੰਨਾ ਸੋਹਣਾ ਮਾਹੌਲ ਬਣਿਆ।
ਹੂੰ ਹੂੰ
ਸਾਂਝੇ ਘਰ ਦੇ ਵਿੱਚ ਬੈਠੇ ਆਪਾਂ ਕਿਸ ਤਰ੍ਹਾਂ ਦੀਆਂ ਰਿਕਾਰਡਿੰਗਾਂ ਕਰ ਰਹੇ ਹਾਂ, ਕਿਸ ਤਰ੍ਹਾਂ ਦਾ ਜੀਵਨ ਜਿਉ ਰਹੇ ਹਾਂ।
ਹਾਂਜੀ।
ਇਹ ਵਿਸ਼ਵਾਸ ਨਹੀਂ ਸੀ, ਇਹ ਐਕਚੁਅਲੀ ਸਿੱਧਾ ਹੀ ਭਰੋਸੇ 'ਚੋਂ ਪੈਦਾ ਹੋਈ ਚੀਜ਼ ਹੈ।
ਹੂੰ। ਅੱਛਾ ਜੀ।
ਸਾਡੇ ਜ਼ਿੰਦਗੀ ਦੇ ਤਜਰਬਿਆਂ ਨੇ ਸਾਨੂੰ ਇੱਥੋਂ ਲੈ ਕੇ ਆਇਆ ਸੀ ਵੀ ਜਿਹੜਾ ਨਵਾਂ ਰਾਹ ਆ, ਇਹਦੇ ਵਿੱਚ ਤੁਸੀਂ ਉਸ ਅਕਾਲ ਪੁਰਖ 'ਤੇ ਅਰਦਾਸ ਕਰਕੇ, ਭਰੋਸਾ ਕਰਕੇ ਤੁਰ ਪਓ, ਕਿਉਂਕਿ ਜਿਹੜੀ ਚੀਜ਼ ਬਾਰੇ ਸੋਚ ਹੀ ਨਹੀਂ ਸਕਦੇ, ਵਿਚਾਰ ਹੀ ਨਹੀਂ ਸਕਦੇ, ਉੱਥੇ ਕੀ ਕਰਾਂਗੇ?
ਹੂੰ ਹੂੰ। ਬਿਲਕੁਲ।
ਇਹ ਤਾਂ ਕਰੇ ਤੇ ਪਤਾ ਲੱਗਣਾ। ਹਾਂ, ਗੱਲ ਫਿਰ ਇੱਥੇ ਵੀ ਇਹੀ ਨਿਕਲੀ ਵੀ ਮੈਂ ਜਿਵੇਂ ਇਹ ਗੱਲ ਆਪਣੀ ਮਸ਼ਹੂਰ ਵੀ ਬੜੀ ਹੋਈ, ਬਾਹਰਲੇ ਲੋਕਾਂ ਨੇ ਵੀ ਕਿਹਾ ਭਾਜੀ ਸਾਨੂੰ ਤੁਹਾਡੀ ਇਹ ਗੱਲ ਚੰਗੀ ਲੱਗੀ।
ਹੂੰ। ਹਾਂਜੀ।
ਜਦੋਂ ਬਾਹਰ ਆਪਾਂ ਹਮੇਸ਼ਾ ਕਹਿੰਦਾ ਹੁੰਦਾ ਕਿ ਜੇ ਤੁਸੀਂ ਉੱਥੋਂ ਇੱਥੇ ਆਉਣਾ ਹੈ, ਇੱਕ ਗੱਲ ਮੈਂ ਕਹਿ ਸਕਦਾ, ਜੋ ਤੁਸੀਂ ਸੋਚੋਗੇ ਉਹ ਹੋਣਾ ਨਹੀਂ, ਜੋ ਹੋਣਾ ਤੁਸੀਂ ਸੋਚ ਨਹੀਂ ਸਕਦੇ, ਪਰ ਇਹਨੂੰ ਨੈਗੇਟਿਵ ਨਾ ਲਿਓ, ਉਹ ਤੁਹਾਡੇ ਸੋਚਣ ਤੋਂ ਵੱਧ ਵੀ ਹੋ ਸਕਦਾ ਹੈ ਨਾ, ਪ੍ਰੈਕਟੀਕਲ ਤੋਂ ਬਿਨਾਂ ਨਹੀਂ ਹੋਣੀ।
ਹੂੰ। ਹਾਂਜੀ। ਹੂੰ। ਅੱਛਾ ਜੀ। ਠੀਕ ਹੈ ਜੀ। ਹੂੰ
ਸਾਂਝੇ ਘਰ ਬਾਰੇ ਮੈਂ ਇਹ ਕਹੂੰਗਾ ਕਿ ਜੋ ਇੱਥੇ ਵਾਪਰਿਆ, ਸੱਚੀ ਮੁੱਚੀ ਸਾਡੀ ਸਮਰੱਥਾ ਨਹੀਂ ਸੀ ਕਿ ਇੰਨਾ ਅਸੀਂ ਸੋਚ ਸਕਦੇ, ਜਾਂ ਜੋ ਐਗਜ਼ਿਸਟੈਂਸ ਨੇ ਸਾਤੋਂ ਕਦਮ ਚੁਕਾਏ, ਜੋ ਸਾਨੂੰ ਡਿਸੀਜਨ ਲੈਣੇ ਪਏ, ਜੋ ਸਿਚੁਏਸ਼ਨਾਂ ਬਣੀਆਂ, ਉਹ ਅਸੀਂ ਕਦੇ ਵੀ ਸਾਡਾ ਲੌਜੀਕਲ ਮਾਈਂਡ ਸਾਨੂੰ ਉਹ ਫੈਸਲੇ ਲੈਣ ਨਹੀਂ ਦੇ ਸਕਦਾ।
ਹੂੰ ਹੂੰ। ਅੱਛਾ ਜੀ। ਫਿਰ ਤੁਸੀਂ ਕੈਲਕੂਲੇਟਡ ਰਿਸਕ ਮੈਜ਼ਰ ਕੀਤਾ?
ਲਿਆ, ਕੈਲਕੂਲੇਟਡ ਰਿਸਕ ਲਿਆ, ਪਰ ਰਿਸਕ ਨੇ ਸਾਨੂੰ ਜਿਹੜਾ ਨੁਕਸਾਨ ਦੀ ਬਜਾਏ ਫਾਇਦਾ ਜ਼ਿਆਦਾ ਦੇ ਦਿੱਤਾ।
ਓਕੇ। ਓਕੇ।
ਮੈਂ ਇਹ ਕਹੂੰਗਾ ਕਿ ਆਪਾਂ ਸਾਰੇ ਮਨੁੱਖਾਂ, ਦੁਨੀਆਂਦਾਰੀ 'ਚ ਬਾਲ ਬੱਚਿਆਂ ਵਾਲੇ, ਆਪਾਂ ਕੈਲਕੂਲੇਟ ਰਿਸਕ ਤਾਂ ਲੈਂਦੇ ਹਾਂ, ਅਤੇ ਰਿਸਕ ਲਿਆ ਸੀ, ਕੈਲਕੂਲੇਟ ਕਰਕੇ ਲਿਆ ਸੀ, ਪਰ ਜਿਹੜਾ ਕੁਛ ਵਾਪਰਿਆ ਉਹ ਕੈਲਕੂਲੇਸ਼ਨਾਂ ਤੋਂ ਕਿਤੇ ਵਿਰਾਟ ਵਾਪਰ ਗਿਆ।
ਹੂੰ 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 ਹੂੰ।
ਹੁਣ ਉਹ ਕੈਲਕੂਲੇਸ਼ਨਾਂ ਕੋਈ ਮਾਇਨੇ ਨਹੀਂ ਰੱਖਦੀਆਂ।
ਅੱਛਾ ਜੀ।
ਅਤੇ ਬਹੁਤ ਵੱਡਾ
ਹੁਣ ਤੁਸੀਂ ਸਾਂਝੇ ਘਰ ਤੋਂ ਕੀ ਕੀ ਵਿਸ਼ਵਾਸ ਰੱਖਿਆ ਹੋਇਆ
ਮੈਂ ਕੋਈ ਵਿਸ਼ਵਾਸ ਨਹੀਂ ਰੱਖਦਾ। ਅੱਜ ਵੀ ਉਸੇ ਸਟੇਜ 'ਤੇ ਖੜ੍ਹਾ ਕਿ ਜਿੰਨਾ ਵੀ ਸਮਾਂ ਇੱਥੇ ਗੁਜ਼ਰਿਆ, ਉਹਨੇ ਜ਼ਿੰਦਗੀ ਦੀਆਂ ਉਹ ਪਰਤਾਂ ਖੋਲ੍ਹੀਆਂ ਜਿਹੜੀਆਂ ਸ਼ਾਇਦ ਅਕਾਲ ਪੁਰਖ ਨੇ ਸਾਨੂੰ ਇੱਕ ਦਾਤ ਦੇ ਰੂਪ 'ਚ ਦਿੱਤੀਆਂ, ਜਿਹੜੀਆਂ ਅਸੀਂ ਕਦੇ ਪਲਾਨ ਨਹੀਂ ਸੀ ਕਰ ਸਕਦੇ।
ਹੂੰ। ਅੱਛਾ ਜੀ। ਹੂੰ ਹੂੰ
ਇਹ Sanjha Ghar ਅਨਨੋਨ ਰਾਹ ਦਾ ਸਫ਼ਰ, ਅਣਜਾਣ ਰਾਹ ਦਾ ਸਫ਼ਰ ਹੈ।
ਹੂੰ।
ਅਣਜਾਣ ਰਾਹ ਹਰ ਵਕਤ ਤਾਜ਼ਾ ਹੁੰਦਾ, ਨਵਾਂ ਹੁੰਦਾ, ਉਹਦੇ ਬਾਰੇ ਸੋਚ ਨਹੀਂ ਤੁਸੀਂ ਸਕਦੇ।
ਬਿਲਕੁਲ।
ਇਸ ਕਰਕੇ ਅਸੀਂ ਹੁਣ ਇਹਦੇ ਬਾਰੇ ਸੋਚਣਾ ਵੀ ਛੱਡਿਆ ਹੋਇਆ।
ਅੱਛਾ ਜੀ।
ਇਹ ਕੁਦਰਤ ਇੱਕ ਇੰਝ ਲੱਗਦਾ ਜਿਵੇਂ ਬਾਂਹ ਫੜੀ ਜਾਂਦੀ ਹੈ।
ਹੂੰ
ਹਰ ਰੋਜ਼ ਕਿਸੇ ਦਾ ਫੋਨ ਆਉਣਾ, ਆਪਣੀ ਵੀਡੀਓ ਆਹ ਦੇਖੋ, ਆਹ ਵੀ ਇੱਕ ਸਬੱਬ ਬਣਿਆ ਨਾ ਕਿ ਵੀਡੀਓ ਪਾਉਣੀ ਸ਼ੁਰੂ ਕੀਤੀ ਆ।
ਹੂੰ। ਬਿਲਕੁਲ। ਬਿਲਕੁਲ ਜੀ।
ਕਿਸੇ ਨੂੰ ਕੋਈ ਵੀਡੀਓ ਲਾਈਕ ਕਰਦਾ, ਕੋਈ ਕਿਸੇ, ਪਰ ਫੋਨ ਆਉਣ ਤੋਂ ਬਾਅਦ ਪਤਾ ਲੱਗਦਾ ਵੀ ਅੱਛਾ ਇੰਗਲੈਂਡ ਤੋਂ ਫੋਨ ਆਇਆ, ਅਮਰੀਕਾ ਤੋਂ ਆਇਆ, ਆਸਟ੍ਰੇਲੀਆ ਤੋਂ ਆਇਆ, ਆਸਟਰੀਆ ਤੋਂ ਆਇਆ, ਜਰਮਨੀ ਤੋਂ ਆਇਆ।
ਹੂੰ ਹੂੰ।
ਕਿੱਡੀ ਕਿੱਡੀ ਦੂਰ ਲੋਕ ਬੈਠੇ ਜਾਂ ਇੱਥੇ ਫੋਨ ਕਰਕੇ ਆਪਣੇ ਕੋਲ ਰਹਿਣਾ ਚਾਹੁੰਦੇ ਨੇ।
ਬਿਲਕੁਲ। ਹੂੰ
ਕੋਈ ਦਿੱਲੀ ਤੋਂ ਫੋਨ ਕਰ ਰਿਹਾ, ਕੋਈ ਕਿੱਥੋਂ ਫੋਨ ਕਰ ਰਿਹਾ, ਹੈ ਨਾ।
ਹੂੰ।
ਤੇ ਉਹ ਜਿਹੜੀਆਂ ਚੀਜ਼ਾਂ ਨੇ, ਇਹ ਤਾਂ ਅਸੀਂ ਕਦੇ ਸੋਚਿਆ ਨਹੀਂ ਸੀ।
ਬਿਲਕੁਲ ਜੀ।
ਆਪਾਂ ਸੋਚਿਆ ਸੀ? ਤੁਸੀਂ ਕਦੇ ਸੋਚਿਆ ਸੀ ਵੀ ਆਪਾਂ ਸਾਂਝੇ ਘਰ 'ਚ ਇਹੋ ਜਿਹੇ ਮਾਹੌਲ 'ਚ ਰਹਾਂਗੇ?
ਬਿਲਕੁਲ ਜੀ, ਬਿਲਕੁਲ।
ਇਹ ਹੁਣ ਇਕੱਲਾ ਸੋਸ਼ਲ ਮੀਡੀਆ ਤਾਂ ਨਹੀਂ ਰਹਿ ਗਿਆ, ਇਹ ਕੋਈ ਹੋਰ ਰੂਪ ਲੈ ਗਿਆ।
ਸਹੀ ਗੱਲ ਹੈ।
ਇਸ ਕਰਕੇ ਆ ਗਿਆ ਨਾ ਗੱਲ।
ਬਿਲਕੁਲ।
ਜੇ ਆਪਾਂ ਆਪਣੇ ਆਪ 'ਤੇ ਵਿਸ਼ਵਾਸ ਕਰਕੇ ਜਾਂ ਆਪਾਂ ਕਿਸੇ 'ਤੇ ਵਿਸ਼ਵਾਸ ਕਰਕੇ ਕਿਸੇ ਤਜਰਬੇ 'ਚ ਜਾਂਦੇ ਹਾਂ, ਜਿੰਨੀ ਕੁ ਉਸ ਵੇਲੇ ਸਾਡੀ ਸਮਝ ਹੁੰਦੀ ਆ, ਉਹ ਆਪਾਂ ਜਣੇ ਖਣੇ ਤੇ ਵਿਸ਼ਵਾਸ ਨਹੀਂ ਕਰਨ ਲੱਗਦੇ।
ਬਿਲਕੁਲ ਜੀ।
ਕੋਈ ਗੱਲ ਦਿਖ ਰਹੀ ਹੁੰਦੀ ਆ ਆਪਾਂ ਨੂੰ, ਤਾਂ ਹੀ ਵਿਸ਼ਵਾਸ ਕਰਦੇ ਆ ਨਾ।
ਸਹੀ ਗੱਲ ਹੈ।
ਫਿਰ ਪਰ ਉਹਦਾ ਅਸਲੀ ਰਿਜ਼ਲਟ ਆਉਣਾ ਪ੍ਰੈਕਟੀਕਲ ਤੋਂ ਬਾਅਦ। ਤੋ ਮੈਂ ਇਹ ਕਹੂੰਗਾ ਕਿ ਸਾਂਝੇ ਘਰ ਦੇ ਵਿੱਚ ਜੋ ਵਾਪਰਿਆ ਉਹਨੇ ਸਾਡਾ ਭਰੋਸਾ ਵਧਾਇਆ।
ਠੀਕ ਹੈ ਜੀ। ਕਿ ਇਹ ਜੋ ਤੁਸੀਂ ਦੱਸਿਆ ਵੀ ਭਾਈ ਕੁਛ ਵਿਸ਼ਵਾਸ ਨਹੀਂ ਸੀ, ਸਾਰਾ ਕੁਛ ਆਪਣੇ ਆਪ ਹੋਇਆ, ਇਹ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਹੁੰਦਾ ਕਿ ਉਹ ਬੰਦਾ ਆਪ ਕਰ ਵੀ ਸਕਦਾ, ਕਿ ਹਰ ਬੰਦਾ ਕਰ ਸਕਦਾ ਇਹ ਚੀਜ਼?
ਮੈਂ ਇਹ ਕਹੂੰਗਾ ਕਿ ਸਾਡੀ ਹੱਥ ਵੱਸ ਕੁਛ ਨਹੀਂ।
ਅੱਛਾ ਜੀ।
ਜਿੰਨੇ ਵੀ ਵੱਡੇ ਤੋਂ ਵੱਡੇ ਦੁਨੀਆ 'ਚ ਬੰਦੇ ਨੇ, ਜੇ ਤੁਸੀਂ ਉਹਨਾਂ ਨੂੰ ਪਰਸਨਲੀ ਇੰਟਰਵਿਊ ਕਰੋਗੇ, ਉਹ ਸਾਰੇ ਐਕਸੈਪਟ ਕਰਨਗੇ ਕਿ ਜੋ ਵਾਪਰਿਆ ਉਹ ਤਾਂ ਮੈਂ ਸੋਚਿਆ ਵੀ ਨਹੀਂ ਸੀ।
ਬਿਲਕੁਲ।
ਹਾਂ, ਉਹਨਾਂ 'ਚ ਇੱਕ ਗੱਲ ਵੱਖਰੀ ਸੀ, ਉਹਨਾਂ 'ਚ ਭਰੋਸਾ ਕਰਨ ਦੀ ਸ਼ਕਤੀ ਸੀ।
ਠੀਕ ਹੈ ਜੀ।
ਉਹਨਾਂ ਨੇ ਭਰੋਸਾ ਕੀਤਾ, ਸਟੈਪ ਲਏ, ਫਿਰ ਚੀਜ਼ਾਂ ਵਾਪਰੀਆਂ। ਉਹ ਸਾਰੇ ਕਹਿਣਗੇ ਜੋ ਵਾਪਰਿਆ ਉਹ ਉਹਨੇ ਕਦੇ ਨਹੀਂ ਸੋਚਿਆ ਸੀ। ਜਿੰਨੇ ਵੀ ਦੁਨੀਆ, ਚਾਹੇ ਉਹ ਪੈਸੇ ਦੇ ਮਾਮਲੇ 'ਚ ਵੱਡੇ ਲੋਕ ਨੇ, ਚਾਹੇ ਉਹ ਹੋਰ ਮਾਮਲਿਆਂ 'ਚ ਵੱਡੇ ਲੋਕ ਨੇ ਜਿਨ੍ਹਾਂ ਨੇ ਤਰੱਕੀ ਕੀਤੀ ਹੈ, ਮੈਂ ਕਹੂੰਗਾ ਕਿ ਜੇ ਉਹ ਇਮਾਨਦਾਰ ਹੋਏ ਤਾਂ ਉਹ ਜ਼ਰੂਰ ਕਬੂਲਣਗੇ। ਮੈਂ ਆਪਣੇ ਤਜਰਬੇ ਤੋਂ ਕਹਿੰਦਾ, ਜੋ ਵੀ ਮੇਰੀ ਜ਼ਿੰਦਗੀ 'ਚ ਵਾਪਰਿਆ ਉਹ ਮੈਂ ਸੋਚ ਨਹੀਂ ਸਕਦਾ ਸੀ।
ਠੀਕ ਹੈ ਜੀ।
ਮੈਂ ਭਰੋਸਾ ਕਰਕੇ ਤੁਰਿਆ, ਭਰੋਸਾ ਕਰਕੇ ਤੁਰਨਾ ਇੱਕ ਬੱਚਿਆਂ ਵਾਂਗੂ ਅਕਾਲ ਪੁਰਖ ਤੁਹਾਨੂੰ ਤੋਰ ਲੈਂਦਾ, ਤੇ ਜਦੋਂ ਤੋਰਦਾ ਫਿਰ ਉਹ ਤੁਹਾਨੂੰ ਕਈ ਵਾਰੀ ਉਹਨੂੰ ਪਤਾ ਹੁੰਦਾ ਜੇ ਮੈਨੂੰ ਪਹਿਲਾਂ ਹੀ ਇੰਨੀ ਬੜੀ ਗੱਲ ਦੱਸ ਦੇਵਾਂ ਇਹਨੇ ਡਰ ਜਾਣਾ। ਆਪਾਂ ਬੱਚੇ ਹੀ ਹਾਂ, ਆਪਾਂ ਬੱਚੇ ਨੂੰ ਪਹਿਲਾਂ ਹੀ ਇੱਕ ਦਰਿਆ 'ਚ ਲਿਜਾ ਕੇ ਚੁੱਭੀ ਮਰਾਉਣੀ ਆ, ਉਹਨੂੰ ਪਹਿਲਾਂ ਹੀ ਦੱਸੇ ਮੈਂ ਤੈਨੂੰ ਵਿਚਾਲੇ ਲੈ ਕੇ ਜਾਣਾ, ਉਹ ਡਰ ਜੂਗਾ। ਜੇ ਉਹਨੂੰ ਕਹੋ ਵੀ ਆਪਾਂ ਇੱਥੇ ਬਸ ਆ ਕਿਨਾਰੇ 'ਤੇ ਨਹਾਉਣਾ, ਉਹ ਤੋਂ ਬਾਅਦ ਵਿੱਚ ਗਿਆ ਨੂੰ ਤੁਸੀਂ ਖਿੱਚ ਕੇ ਵੀ ਲੈ ਜਾਓ। ਬਸ ਇਵੇਂ ਹੀ ਸਾਡੇ ਨਾਲ ਹੋਇਆ, ਬੱਚਿਆਂ ਵਾਂਗੂ ਤੋਰ ਲਿਆ ਆ, ਛੋਟੇ ਛੋਟੇ ਸੁਪਨੇ, ਛੋਟੇ ਛੋਟੀਆਂ ਗੱਲਾਂ, ਪਰ ਪਤਾ ਹੀ ਨਹੀਂ ਸੀ ਕਿ ਐਡਾ ਵੱਡਾ ਐਕਸਪੀਰੀਅੰਸ ਵਾਪਰ ਜਾਣਾ ਜਿਹੜਾ ਨਵੇਂ ਰਾਹ ਖੋਲੂਗਾ।
ਅੱਛਾ।
ਸਾਡੇ ਲਈ ਤਾਂ ਖੋਲੂਗਾ, NRIs ਲਈ ਖੋਲੂਗਾ, ਪੰਜਾਬ ਦੇ ਲੋਕਾਂ ਲਈ ਖੋਲੂਗਾ। ਆਪਾਂ ਹੁਣ ਮੇਲਿਆਂ ਰਾਹੀਂ ਜਾਂ ਇੱਥੋਂ ਦੇ ਮਾਹੌਲ ਰਾਹੀਂ ਜਦੋਂ ਲੋਕਾਂ ਨੂੰ ਇੱਥੇ ਇੰਜੋਏ ਕਰਦੇ ਵੇਖਦੇ ਹਾਂ, ਉਹ ਸਾਨੂੰ ਵੀ ਖੁਸ਼ੀ ਦਿੰਦਾ।
ਬਿਲਕੁਲ ਜੀ।
ਤੇ ਅੱਗੇ ਦਾ ਵੀ ਕੋਈ ਥਿੰਕਿੰਗ ਨਹੀਂ, ਇਹਦਾ ਭਰੋਸਾ ਜ਼ਰੂਰ ਆ ਕਿ ਜੋ ਵੀ ਹੋ ਰਿਹਾ ਉਹ ਸਾਡੀ ਸੋਚ ਤੋਂ ਪਰੇ ਹੋ ਰਿਹਾ।
ਪਰੇ ਮੇਰਾ ਇੱਕ ਲਾਸਟ ਕੁਐਸਚਨ ਆ ਵੀ ਆਪਾਂ ਵਿਸ਼ਵਾਸ ਦੀ ਬਹੁਤ ਵਧੀਆ ਤਰੀਕੇ ਨਾਲ ਗੱਲ ਕੀਤੀ ਆ, ਤੇ ਵਿਸ਼ਵਾਸ ਤੋਂ ਆਪਾਂ ਐਕਸਪੈਕਟੇਸ਼ਨ ਰੱਖ ਸਕਦੇ ਹਾਂ?
ਨਹੀਂ।
ਠੀਕ ਹੈ।
ਫਿਰ ਕਿਉਂਕਿ ਤੁਸੀਂ ਵਿਸ਼ਵਾਸ ਕੀਤਾ, ਐਕਸਪੈਕਟੇਸ਼ਨ ਆ ਗਈ, ਆ ਜਾਂਦੀ ਹੈ।
ਬਿਲਕੁਲ ਜੀ।
ਸਾਡੇ ਦੁੱਖ ਦਾ ਕਾਰਨ ਐਕਸਪੈਕਟੇਸ਼ਨ ਬਣਦੀ ਹੈ ਫਿਰ। ਹਾਂ, ਇਹ ਬਹੁਤ ਵਧੀਆ ਤੁਹਾਡਾ ਸਵਾਲ ਹੈ।
ਵਿਸ਼ਵਾਸ ਕਰੋ, ਨਾਲ ਦੀ ਨਾਲ ਇਹ ਵੀ ਸੋਚੋ ਵੀ ਜੋ ਮੈਂ ਸੋਚਦਾ ਗਲਤ ਵੀ ਹੋ ਸਕਦਾ।
ਅੱਛਾ ਜੀ।
ਫਿਰ ਤੁਹਾਨੂੰ ਦੁੱਖ ਨਹੀਂ ਹੋਊਗਾ, ਕਿਉਂਕਿ ਆਲਰੇਡੀ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਹਿੱਸਾ ਤੁਸੀਂ ਆਪਣੇ ਅੰਦਰੋਂ ਮਨ ਦਾ ਤਿਆਰ ਕਰ ਲਿਆ ਕਿ ਇਹ ਝੂਠ ਵੀ ਸਾਬਤ ਹੋ ਸਕਦਾ, ਫਿਰ ਦੁੱਖ ਨਹੀਂ ਨਾ ਹੁੰਦੀ।
ਬਿਲਕੁਲ।
ਪਰ ਜੇ ਤੁਸੀਂ ਇੰਨਾ ਰਿੜਕ ਲਿਆ, ਕਈ ਵਾਰ ਮਨੁੱਖ ਕੀ ਹੁੰਦਾ, ਕਿਸੇ ਤੇ ਵਿਸ਼ਵਾਸ ਕਰਕੇ ਉਹ ਇੰਨੀਆਂ ਗੱਲਾਂ ਕਰ ਲੈਂਦਾ, ਇੰਨਾ ਪਿਕਚਰਾਈਜ਼ ਕਰ ਲੈਂਦਾ ਰਿਜ਼ਲਟ ਨੂੰ, ਪਰ ਰਿਜ਼ਲਟ ਉਹ ਆਉਂਦਾ ਨਹੀਂ, ਫਿਰ ਉੱਥੇ ਦੁੱਖ ਹੁੰਦਾ।
ਅੱਛਾ ਜੀ।
ਐਕਸਪੈਕਟੇਸ਼ਨ ਤਾਂ ਸਦਾ ਹੀ ਦੁੱਖਾਂ ਦਾ ਕਾਰਨ।
ਕਿ ਐਕਸਪੈਕਟੇਸ਼ਨ ਹਮੇਸ਼ਾ ਘੱਟ ਹੀ ਰੱਖਣੀ ਚਾਹੀਦੀ ਹੈ।
ਮੈਂ ਨਾ ਸੋਚਦਾ ਵੀ ਜੇ ਨਾ ਹੀ ਹੋਵੇ ਤਾਂ ਜ਼ਿਆਦਾ ਵਧੀਆ।
ਅੱਛਾ।
ਜਿੰਨੀ ਘੱਟ ਆ ਓਨਾ ਘੱਟ ਦੁੱਖ ਆ, ਜਿੰਨੀ ਵੱਧ ਆ ਵੱਧ ਦੁੱਖ ਆ, ਜੇ ਨਾ ਹੋਵੇ ਦੁੱਖ ਜਮਾਂ ਹੀ ਨਹੀਂ।
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।